ਵੀ ਪੰਜਾਬ ਦੇ ਵਿੱਚ ਹਿੰਦੂ ਸੇਫ ਨਹੀਂ ਹੈ। ਮੈਂ ਕਹਿੰਦਾ ਪੰਜਾਬ 'ਚ ਜਿੰਨਾ ਸੇਫ ਹਿੰਦੂ ਹੈ, ਉਹ ਕਿਤੇ ਵੀ ਨਹੀਂ ਹੈ ਮੇਰੇ ਹਿਸਾਬ ਨਾਲ, ਕਿਉਂਕਿ ਅਸੀਂ ਲੋਕ ਪੰਜਾਬ 'ਚ ਰਹਿ ਰਹੇ ਹਾਂ ਨਾ, ਸਾਨੂੰ ਆਪਣੇ ਪੰਜਾਬ ਬਾਰੇ ਪਤਾ ਵੀ ਸਾਡੇ ਪੰਜਾਬ ਦੇ ਲੋਕ ਜਾਂ ਪੰਜਾਬੀ ਕਿੱਦਾਂ ਦੇ ਆ ਆਪਣੇ।
ਹੂੰ ਹੂੰ ਸਵਾਲ ਹੈ ਜੀ, ਪਿਛਲੇ ਦਿਨ ਨਾ ਦਿੱਲੀ ਦੇ ਵਿੱਚ ਇੱਕ ਇਸ਼ੂ ਕ੍ਰੀਏਟ ਹੋਇਆ, ਜਿਹੜਾ ਆਪਣਾ ਮੁਸਲਿਮ ਕਮਿਊਨਿਟੀ ਆ ਉਹ ਨਮਾਜ਼ ਪੜ੍ਹ ਰਹੀ ਸੀ ਸੜਕ ਤੇ ਬੈਠੇ, ਇੱਕ ਪੁਲਿਸ ਅਫਸਰ ਨੇ ਆ ਕੇ ਉਹਨਾਂ ਦੇ ਲੱਤਾਂ ਮਾਰੀਆਂ।
ਬਿਲਕੁਲ ਜੀ, ਲੱਤਾਂ ਮਾਰੀਆਂ ਸੀ। ਬਿਲਕੁਲ।
ਆਪ ਦੋ ਤਿੰਨ ਦਿਨ ਪਹਿਲਾਂ ਗੁਜਰਾਤ ਵੀ ਹੋ ਕੇ ਹਟਿਆ ਜੀ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਨਮਸਤੇ, ਅਸਲਾਮ ਵਾਲੇਕੁਮ। ਪਿਛਲੇ ਸਮੇਂ ਦੌਰਾਨ ਜੇ ਆਪਾਂ ਗੱਲ ਕਰੀਏ, ਸ਼ਿਵ ਸੈਨਾ ਨਾਮ ਦੀ ਇੱਕ ਪਾਰਟੀ, ਫੇਸਬੁੱਕ ਤੇ ਕਾਫੀ ਵੀਡੀਓਜ਼ ਆਪਾਂ ਦੇਖੀਆਂ ਵਾਇਰਲ ਹੁੰਦੀਆਂ ਜਦੋਂ ਕੰਟਰੋਵਰਸ਼ੀਅਲ ਬਿਆਨ ਦਿੱਤੇ ਜਾਂਦੇ ਆ ਸ਼ਿਵ ਸੈਨਾ ਦੇ ਲੀਡਰਾਂ ਵੱਲੋਂ, ਜਿਹੜੇ ਹਲਕੇ ਦੇ ਕਈ ਇੰਚਾਰਜ ਜਿਹੜੇ ਇਸ ਪਾਰਟੀ ਵੱਲੋਂ ਜਾਂ ਸੰਗਠਨ ਵੱਲੋਂ ਲਗਾਏ ਜਾਂਦੇ ਆ। ਕਿਤੇ ਨਾ ਕਿਤੇ ਵੀਡੀਓਜ਼ ਵਿੱਚ ਸਾਨੂੰ ਇਹ ਸੁਣਨ ਨੂੰ ਮਿਲਦਾ ਕਿ ਜਦੋਂ ਕੋਈ ਕੰਟਰੋਵਰਸ਼ੀਅਲ ਬਿਆਨ ਉਹਨਾਂ ਲੋਕਾਂ ਵੱਲੋਂ ਦਿੱਤੇ ਜਾਂਦੇ, ਜਿਹੜਾ ਪਿਆਰ, ਜਿਹੜੀ ਭਾਈਚਾਰਕ ਸਾਂਝ ਜੇ ਆਪਾਂ ਗੱਲ ਕਰੀਏ ਹਿੰਦੂ ਤੇ ਸਿੱਖਾਂ ਦੇ ਵਿੱਚ ਸ਼ੁਰੂ ਤੋਂ ਚੱਲਦੀ ਆ ਰਹੀ ਹੈ, ਉਹਨਾਂ ਵਿੱਚ ਦੋ ਫਾੜ ਕਰਨ ਦਾ ਜਿਹੜਾ ਇੱਕ ਜਿਹੜਾ ਕਾਰਨ ਇਹ ਲੋਕ ਬਣਦੇ ਆ। ਹਾਲਾਂਕਿ ਅਸੀਂ ਇਹ ਨਹੀਂ ਗੱਲ ਕਰ ਰਹੇ ਕਿ ਹਾਂ ਸਿਰਫ ਹਿੰਦੂ ਸਿੱਖਾਂ ਦੀ ਭਾਈਚਾਰਕ ਸਾਂਝ ਕਾਇਮ ਰਹੇ, ਸਾਰੇ ਧਰਮਾਂ ਦੇ ਵਿੱਚ ਭਾਈਚਾਰਕ ਸਾਂਝ ਕਾਇਮ ਰਹੇ। ਅੱਜ ਸਾਡੇ ਨਾਲ ਜ਼ੀਰਕਪੁਰ ਦੇ ਰੋਹਿਤ ਸ਼ਰਮਾ ਜੀ ਬੈਠੇ ਆ, ਜਿਹੜੇ ਬਕਾਇਦਾ ਸ਼ਿਵ ਸੈਨਾ ਦੇ ਸੰਗਠਨ ਦੇ ਜਿਹੜੇ ਪ੍ਰਭਾਰੀ ਰਹੇ ਆ, ਔਰ ਪਿਛਲੇ ਸਮੇਂ ਦੌਰਾਨ ਜੇ ਗੱਲ ਕਰੀਏ, ਹਾਲੇ ਕੁਝ ਦਿਨਾਂ ਦੀ ਗੱਲ ਹੈ, B J P party ਉਹਨਾਂ ਨੇ ਜੁਆਇਨ ਕੀਤੀ ਹੈ ਮਹਾਰਾਣੀ ਪ੍ਰਨੀਤ ਕੌਰ ਜੀ ਦੇ ਸਮਰਥਨ ਦੇ ਨਾਲ। ਸੋ ਸਭ ਤੋਂ ਪਹਿਲਾਂ ਰੋਹਿਤ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਜੈ ਸ਼੍ਰੀ ਰਾਮ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਜੈ ਸ਼੍ਰੀ ਰਾਮ ਜੀ। ਰੋਹਿਤ ਜੀ, ਜਿਹੜੀ ਗੱਲ ਆਪਾਂ ਕੀਤੀ ਕਿ ਸ਼ਿਵ ਸੈਨਾ ਦੇ ਵੱਲੋਂ ਕਈ ਵਾਰ ਇਹੋ ਜਿਹੇ ਬਿਆਨ ਦਿੱਤੇ ਜਾਂਦੇ ਸੀਗੇ, ਜਦੋਂ ਆਪਾਂ ਕਾਫੀ ਵੀਡੀਓਜ਼ ਵਾਇਰਲ ਕੀਤੀਆਂ, ਪਿਛਲੇ ਸਮੇਂ ਦੌਰਾਨ ਤੁਹਾਡੇ ਨਾਲ ਗੱਲ ਹੋਈ ਸੀ ਆਫਲਾਈਨ ਵੀ, ਤੁਸੀਂ ਦੱਸਿਆ ਸੀ ਕਿ ਸ਼ਿਵ ਸੈਨਾ ਜੋ ਬਿਆਨ ਉਹ ਦਿੰਦੀ ਹੈ ਉਹ ਅਸਲ ਦੇ ਵਿੱਚ ਉਹ ਸ਼ਿਵ ਸੈਨਾ ਨਹੀਂ ਹੈ। ਤੋ ਜਿਹੜੀ ਸ਼ਿਵ ਸੈਨਾ ਦੀ ਅਸਲੀ ਜਿਹੜੀ ਇੱਕ ਚਿਹਰਾ ਹੈ, ਅੱਜ ਸਾਡੇ ਦਰਸ਼ਕਾਂ ਨੂੰ ਦੱਸੋ ਸ਼ਿਵ ਸੈਨਾ।
ਬਿਲਕੁਲ ਬਿਲਕੁਲ। ਮੈਂ ਤੁਹਾਨੂੰ ਜੀ ਤੁਹਾਡੇ ਚੈਨਲ ਦੇ ਮਾਧਿਅਮ ਨਾਲ ਪਹਿਲਾਂ ਤੁਹਾਨੂੰ ਦੱਸਦਾ, ਮੈਂ ਚੰਡੀਗੜ੍ਹੋਂ ਸ਼ਿਵ ਸੈਨਾ ਵੱਲੋਂ ਏਕਨਾਥ ਸ਼ਿੰਦੇ ਜੀ ਹਾਂ, ਸੀਐਮ ਮਹਾਰਾਸ਼ਟਰ, ਉਹਨਾਂ ਵੱਲੋਂ ਚੰਡੀਗੜ੍ਹ ਦਾ ਪ੍ਰਭਾਰੀ।
ਹੂੰ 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 ਹੂੰ
ਤੇ ਮੈਂ ਤੁਹਾਨੂੰ ਇਹ ਦੱਸਦਾ ਬੱਚੀ ਵੀ ਜਿਹੜੀ ਓਰੀਜਨਲ ਸ਼ਿਵ ਸੈਨਾ ਹੈ, ਆਪਣੇ ਲੋਕਾਂ ਨੂੰ ਪਤਾ ਨਹੀਂ ਉਹ ਕੌਣ ਹੈ।
ਹੂੰ ਹੂੰ
ਉਹ ਪਹਿਲਾਂ ਸੀਗੀ ਬਾਲਾ ਸਾਹਿਬ ਜਿਹੜੇ ਸੀਗੇ ਨਾ, ਊਧਵ ਠਾਕਰੇ ਬਾਲਾ ਸਾਹਿਬ, ਉਹਨਾਂ ਦੀ ਵਿਚਾਰਧਾਰਾ ਤੇ ਲੋਕ ਚੱਲਦੇ ਆ ਰਹੇ ਸੀਗੇ।
ਹੂੰ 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 ਹੂੰ
ਅੱਗੇ ਜਾ ਕੇ ਉਹਨਾਂ ਦੇ ਉੱਤਰਾਧਿਕਾਰੀ ਸੀਗੇ ਊਧਵ ਠਾਕਰੇ, ਉਹਨਾਂ ਕੋਲੋਂ ਪਾਵਰ ਆ ਗਈ ਸੀ, ਪਰ ਉਹਨਾਂ ਤੋਂ ਸੰਭਲੀ ਨਹੀਂ।
ਹੂੰ ਹੂੰ ਹੂੰ
ਠੀਕ ਹੈ ਜੀ, ਉਹ ਚਲੇ ਗਏ ਕਾਂਗਰਸ ਦੇ ਵਿੱਚ ਤੇ ਲੋਕਾਂ ਨੇ ਉਹਨਾਂ ਦਾ ਬਾਈਕਾਟ ਕੀਤਾ ਤੇ ਸੁਪਰੀਮ ਕੋਰਟ ਨੇ ਸਾਰੀ ਜਿੰਨੀ ਵੀ ਓਰੀਜਨਲ ਸ਼ਿਵ ਸੈਨਾ ਦੀ ਪਾਵਰਾਂ ਸੀਗੀਆਂ, ਸਿਟਿੰਗ ਜਿਹੜੇ ਸਾਡੇ ਸੀਐਮ ਹੈ ਮਹਾਰਾਸ਼ਟਰ ਦੇ ਏਕਨਾਥ ਸ਼ਿੰਦੇ ਜੀ, ਉਹ ਅੱਜ ਦੇ ਟਾਈਮ 'ਚ ਉਹਨਾਂ ਦੇ ਕਰਤਾ ਧਰਤਾ ਹੈ, ਸਾਰੀਆਂ ਪਾਵਰਾਂ ਉਹਨਾਂ ਕੋਲ ਹੈ।
ਹੂੰ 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 ਹੂੰ
ਓਰੀਜਨਲ ਸ਼ਿਵ ਸੈਨਾ ਸੁਪਰੀਮ ਕੋਰਟ ਵੱਲੋਂ ਸ਼ਿਵ ਸੈਨਾ ਦਾ ਇੰਚਾਰਜ ਬ- ਅ, ਏਕਨਾਥ ਸ਼ਿੰਦੇ ਜੀ ਨੂੰ ਲਾ ਦਿੱਤਾ ਗਿਆ।
ਹੂੰ।
ਮੈਂ ਉਹਨਾਂ ਵੱਲੋਂ ਚੰਡੀਗੜ੍ਹ ਦਾ ਪ੍ਰਭਾਰੀ ਸੀਗਾ ਤੇ ਸਾਡੀ ਜਿਹੜੀ ਸ਼ਿਵ ਸੈਨਾ ਸੀਗੀ, ਉਹ BJP ਨਾਲ ਅਲਾਈਅੰਸ ਦੇ ਵਿੱਚ ਹੈ ਮਹਾਰਾਸ਼ਟਰ 'ਚ ਵੀ, ਜਿੱਥੇ ਜਿੱਥੇ BJP ਸਰਕਾਰ ਹੈ ਉੱਥੇ ਉੱਥੇ।
ਹੂੰ। ਹੂੰ।
ਤੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਜਿਹੜੀ ਏਕਨਾਥ ਸ਼ਿੰਦੇ ਜੀ ਦੀ ਵਿਚਾਰਧਾਰਾ ਹੈ, ਉਹ ਇਹ ਵਿਚਾਰਧਾਰਾ ਹੈ ਵੀ ਅਸੀਂ ਇੱਕ ਪੋਲੀਟੀਕਲ ਪਾਰਟੀ ਹਾਂ, ਨਾ ਕਿ ਸੰਗਠਨ।
ਹੂੰ।
ਠੀਕ ਹੈ, ਅਸੀਂ ਕੋਈ ਹਿੰਦੂ ਸੰਗਠਨ ਨਹੀਂ, ਅਸੀਂ ਇੱਕ ਪੋਲੀਟੀਕਲ ਪਾਰਟੀ ਹਾਂ।
ਹੂੰ।
ਅਸੀਂ ਸਾਡਾ ਕੀ ਧਰਮ ਹੈ ਵੀ ਅਸੀਂ ਸਾਰੇ ਧਰਮਾਂ ਨੂੰ ਨਾਲ ਲੈ ਕੇ ਚੱਲਣਾ ਹੈ।
ਹੂੰ।
ਠੀਕ ਹੈ, ਤੇ ਤੁਸੀਂ ਇੱਕ ਚੀਜ਼ ਦੇਖੋ, ਜਦੋਂ ਚੁਰਾਸੀ ਦੇ ਦੰਗੇ ਹੋਏ ਸੀਗੇ, ਹਿੰਦੂ ਸਿੱਖ ਭਾਈਚਾਰੇ 'ਚ ਬਹੁਤ ਵੱਡਾ ਇੱਕ ਬੂ- ਉਹ ਮਤਲਬ ਵੀ ਇੱਕ ਜਲ ਸੈਲਾਬ ਆਇਆ ਸੀ।
ਹੂੰ। ਹੂੰ। ਹੂੰ।
ਉਸ ਟਾਈਮ ਇੱਕ ਮਹਾਰਾਸ਼ਟਰ ਇੱਕ ਐਸੀ ਸਟੇਟ ਸੀਗੀ ਜਿੱਥੇ ਇੱਕ ਵੀ ਸਿੱਖ ਭਾਈ ਨੂੰ ਉਂਗਲ ਨਹੀਂ ਲਾਈ ਕਿਸੇ ਨੇ ਵੀ।
ਹੂੰ। ਹੂੰ।
ਉਸ ਟਾਈਮ ਬਾਲਾ ਸਾਹਿਬ ਸੀਗੇ, ਠੀਕ ਹੈ, ਸ਼ਿਵ ਸੈਨਾ ਦੇ ਜਿਹੜੇ ਸਿਟਿੰਗ ਸੀਗੇ ਇੰਚਾਰਜ, ਉਹਨਾਂ ਨੇ ਸਾਰੇ ਸਿੱਖ ਭਾਈਆਂ ਨੂੰ ਕਿਹਾ ਸੀਗਾ ਮਹਾਰਾਸ਼ਟਰ ਦੇ ਵਿੱਚ, ਤੁਸੀਂ ਮੇਰੇ ਆਪਣੇ ਹੋ, ਮੇਰੀ ਸਟੇਟ ਦੇ ਵਿੱਚ ਤੁਹਾਨੂੰ ਕੋਈ ਖਰੋਚ ਵੀ ਨਹੀਂ ਆ ਸਕਦੀ।
ਹੂੰ। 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 ਹੂੰ।
ਠੀਕ ਹੈ, ਔਰ ਉਹ ਹੋਇਆ।
ਹੂੰ।
ਤੁਸੀਂ ਅੱਜ ਵੀ ਇਤਿਹਾਸ ਪਿਛਲਾ ਚੁਰਾਸੀ ਦਾ ਖੋਲ੍ਹ ਕੇ ਦੇਖ ਸਕਦੇ ਹੋ, ਸਿੱਖ ਭਾਈ ਨੂੰ ਕਿਸੇ ਨੂੰ ਵੀ ਉੱਥੇ ਉਂਗਲ ਨਹੀਂ ਲੱਗੀ, ਉਹਨਾਂ ਨੂੰ ਉਨਾ ਹੀ ਸਨਮਾਨ ਮਿਲਿਆ।
ਹੂੰ। ਹੂੰ।
ਠੀਕ ਹੈ, ਇਸ ਕਰਕੇ ਨਾ ਜਿੰਨੇ ਮਹਾਰਾਸ਼ਟਰ ਦੇ ਵੀ ਤੁਸੀਂ ਦੇਖੋ, ਕਈ ਸਿੱਖ ਭਾਈ ਸਾਡੇ ਸ਼ਿਵ ਸੈਨਾ ਨਾਲ ਜੁੜੇ ਔਰ ਸ਼ਿਵ ਸੈਨਾ ਓਰੀਜਨਲ ਅੱਜ ਦੇ ਟਾਈਮ 'ਚ ਉਹੀ ਹੈ ਏਕਨਾਥ ਸ਼ਿੰਦੇ ਜੀ ਵਾਲੀ, ਸੀਐਮ ਮਹਾਰਾਸ਼ਟਰ, BJP ਨਾਲ ਅਲਾਈਅੰਸ ਦੇ ਵਿੱਚ।
ਹੂੰ। ਹੂੰ। ਤੁਸੀਂ ਰੋਹਿਤ ਜੀ ਕਹਿ ਰਹੇ ਹੋ ਚੁਰਾਸੀ ਦੇ ਦੰਗੇ ਹੋਏ, ਕੀ ਤੁਸੀਂ ਇਹਨੂੰ ਦੰਗੇ ਮੰਨਦੇ ਹੋ ਕਿ ਜੈਨੋਸਾਈਡ ਮੰਨਦੇ ਹੋ?
ਫਿਰ ਜੀ ਦੇਖੋ, ਉਸ ਟਾਈਮ ਅਸੀਂ ਬੱਚੇ ਸੀਗੇ, ਸਾਨੂੰ ਉਸ ਬਾਰੇ ਕੁਝ ਨੌਲੇਜ ਨਹੀਂ।
ਹੂੰ।
ਤੇ ਮੈਂ ਤੁਹਾਨੂੰ ਦੱਸਾਂ, ਜਿੱਥੇ ਤੱਕ ਮੇਰੀ ਉਹ ਸੀਗੀ, ਇਹ ਰਾਜਨੀਤਿਕ ਰੋਟੀਆਂ ਸੇਕੀਆਂ ਗਈਆਂ ਉਸ ਟਾਈਮ ਮਰਾ ਸਰਕਾਰਾਂ ਵੱਲੋਂ ਹੀ ਹੋਇਆ ਜੋ ਹੋਇਆ, ਠੀਕ ਹੈ ਨਾ।
ਹੂੰ। ਸਰਕਾਰਾਂ ਵੱਲੋਂ? ਹੂੰ।
ਤੇ ਇਹ ਹੋਣਾ ਨਹੀਂ ਚਾਹੀਦਾ ਸੀਗਾ, ਮੇਰੇ ਹਿਸਾਬ ਨਾਲ ਨਹੀਂ ਹੋਣਾ ਚਾਹੀਦਾ ਸੀਗਾ। ਆਪਸੀ ਭਾਈਚਾਰਕ ਸਾਂਝ ਉਸ ਟਾਈਮ ਇਹਨਾਂ ਨੇ ਖਰਾਬ ਕਰਨ ਦੀ ਸੋਚੀ, ਪਰ ਪਰਮਾਤਮਾ ਦੀ ਕਿਰਪਾ ਨਾਲ ਹੋਈ ਨਹੀਂ ਇਹ ਸਾਂਝ ਖਰਾਬ।
ਹੂੰ।
ਠੀਕ ਹੈ, ਤੇ ਉਸ ਟਾਈਮ ਸੁਣਦੇ ਸੀਗੇ ਵੀ ਪੰਜਾਬ ਦੇ ਵਿੱਚ ਹਿੰਦੂ ਸੇਫ ਨਹੀਂ ਹੈ। ਮੈਂ ਕਹਿੰਦਾ ਪੰਜਾਬ 'ਚ ਜਿੰਨਾ ਸੇਫ ਹਿੰਦੂ ਹੈ, ਉਹ ਕਿਤੇ ਵੀ ਨਹੀਂ ਹੈ ਮੇਰੇ ਹਿਸਾਬ ਨਾਲ, ਕਿਉਂਕਿ ਅਸੀਂ ਲੋਕ ਪੰਜਾਬ 'ਚ ਰਹਿ ਰਹੇ ਹਾਂ ਨਾ, ਸਾਨੂੰ ਆਪਣੇ ਪੰਜਾਬ ਬਾਰੇ ਪਤਾ ਵੀ ਸਾਡੇ ਪੰਜਾਬ ਦੇ ਲੋਕ ਜਾਂ ਪੰਜਾਬੀ ਕਿੱਦਾਂ ਦੇ ਆ।
ਹੂੰ।
ਠੀਕ ਹੈ।
ਪਿਛਲੇ ਸਮੇਂ ਦੌਰਾਨ ਅਸੀਂ ਦਰਸ਼ਕਾਂ ਨੂੰ ਦੱਸਣਾ ਚਾਹਾਂਗੇ, ਰੋਹਿਤ ਜੀ, ਸ਼ਾਇਦ ਤੁਹਾਡੇ ਵੱਲੋਂ ਇਹ ਗੱਲ ਕਹੀ ਗਈ ਸੀ ਕਿ ਜਿਹੜਾ ਮੋਹਾਲੀ ਸੱਤ ਫੇਸ ਮੋਰਚਾ ਲੱਗਿਆ ਬੰਦੀ ਸਿੰਘਾਂ ਦਾ, ਤੁਸੀਂ ਉਹਨਾਂ ਦੇ ਵਿੱਚ ਸ਼ਿਰਕਤ ਕਰਨਾ ਚਾਹੁੰਦੇ ਸੀ ਕਿਉਂਕਿ ਤੁਸੀਂ ਉਹਨਾਂ ਦੀ ਹਮਾਇਤ ਕਰ ਰਹੇ ਸੀਗੇ ਕਿ ਜੋ ਡਿਮਾਂਡ, ਜੋ ਜਿਸ ਕਾਰਨ ਕਰਕੇ ਉੱਥੇ ਉਹ ਸਾਰੀ ਜਥੇਬੰਦੀਆਂ ਕਹਿ ਲਓ ਜਾਂ ਲੋਕ, ਜਿਹੜੀ ਸੰਗਤ ਉੱਥੇ ਬੈਠੀ ਸੀ ਕਿ ਬੰਦੀ ਸਿੰਘਾਂ ਦੀ ਰਿਹਾਈ ਦੀ ਜਿਹੜੀ ਗੱਲ ਕੀਤੀ ਜਾ ਰਹੀ ਹੈ, ਹੁਣ ਵੀ ਉਹ ਬੈਠੇ ਆ, ਤੁਸੀਂ ਪਿਛਲੇ ਸਮੇਂ ਦੌਰਾਨ ਤੁਸੀਂ ਕੋਸ਼ਿਸ਼ ਕੀਤੀ ਸੀ ਕਿ ਅਸੀਂ ਜਾ ਕੇ ਉੱਥੇ ਸ਼ਮੂਲੀਅਤ ਕਰੀਏ।
ਬਿਲਕੁਲ ਜੀ। ਬਿਲਕੁਲ। ਬਿਲਕੁਲ।
ਕੀ ਇਹ ਗੱਲ ਸੱਚ ਹੈ?
ਬਿਲਕੁਲ ਜੀ, ਮੈਨੂੰ ਉੱਪਰੋਂ ਹੁਕਮ ਸੀਗੇ, ਸ਼ਿਵ ਸੈਨਾ ਜਿਹੜੀ ਓਰੀਜਨਲ ਸ਼ਿਵ ਸੈਨਾ BJP ਨਾਲ ਅਲਾਈਅੰਸ ਦੇ ਵਿੱਚ ਹੈ, ਉਹਨਾਂ ਵੱਲੋਂ ਉਹਨਾਂ ਨੇ ਮੈਨੂੰ ਕਿਹਾ ਸੀਗਾ ਵੀ ਆਪਾਂ ਜਿੰਨੇ ਆਪਣੇ ਸਿੱਖ ਭਾਈ ਉੱਥੇ ਬੈਠੇ ਆ ਮੋਰਚੇ ਤੇ, ਵੀ ਜਾ ਕੇ ਉਹਨਾਂ ਨੂੰ ਮਿਲੋ, ਉਹਨਾਂ ਨੂੰ ਸਮਰਥਨ ਦਿਓ।
ਹੂੰ। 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 ਹੂੰ।
ਦੇਖੋ, ਉਹਦੇ ਵਿੱਚ ਮੈਂ ਵੀ ਚਾਹੁੰਦਾ ਵੀ ਜਿਹੜੇ ਪੁਰਾਣੇ ਟਾਈਮ 'ਚ ਲੋਕਾਂ ਨੂੰ ਉੱਥੇ ਸਜ਼ਾ ਹੋਈ ਸੀਗੀ, ਬੰਦੀ ਸਿੱਖਾਂ ਲਈ ਬੈਠੇ ਸੀ ਨਾ ਆਪਾਂ, ਦੇਖੋ ਉਹਨਾਂ ਦੀ ਸਜ਼ਾ ਪੂਰੀ ਹੋ ਚੁੱਕੀ ਸੀਗੀ, ਉਹਨਾਂ ਨੇ ਜੋ ਜੁਰਮ ਕੀਤਾ ਸੀਗਾ, ਕਾਨੂੰਨ ਵੱਲੋਂ ਉਹਨਾਂ ਨੂੰ ਜੋ ਸਜ਼ਾ ਦਿੱਤੀ ਗਈ ਉਹਨਾਂ ਦੀ ਪੂਰੀ ਹੋ ਗਈ ਸੀ।
ਹੂੰ। ਹੂੰ। ਹੂੰ।
ਜਿਨ੍ਹਾਂ ਦੀ ਪੂਰੀ ਹੋ ਗਈ ਸੀ ਉਹਨਾਂ ਨੂੰ ਰਿਹਾਈ ਮਿਲਣੀ ਚਾਹੀਦੀ ਸੀ।
ਹੂੰ।
ਠੀਕ ਹੈ, ਲੋਕਾਂ ਨੂੰ ਮੈਂ ਤੁਹਾਨੂੰ ਦੱਸਾਂ, ਡਰ ਨਾ ਆਮ ਲੋਕਾਂ ਨੂੰ ਨਹੀਂ ਸੀਗਾ, ਲੋਕਲ ਸਰਕਾਰ ਨੂੰ ਸੀ, ਸੂਬੇ ਸਰਕਾਰ ਨੂੰ, ਵੀ ਉਹ ਲੋਕ ਜੇ ਬਾਹਰ ਆਣਗੇ ਤਾਂ ਬਾਹਰ ਆ ਕੇ ਉਹ ਲੀਡਰ ਬਣਨਗੇ, ਠੀਕ ਹੈ, ਇਹਨਾਂ ਦੀਆਂ ਲੀਡਰਸ਼ਿਪਾਂ ਜਾਣਗੀਆਂ ਸਾਰਿਆਂ ਦੀਆਂ।
ਹੂੰ।
ਤੇ ਮੈਂ ਤੁਹਾਨੂੰ ਪਹਿਲਾਂ ਵੀ ਦੱਸ ਸਕਿਆ ਹਟਿਆ ਵੀ ਹੁੰਦਾ ਕੁਛ ਹੈ, ਆਪਾਂ ਦਿਖਾਇਆ ਕੁਛ ਜਾਂਦੇ ਹਾਂ, ਠੀਕ ਹੈ।
ਹਾਲਾਂਕਿ ਰੋਹਿਤ ਜੀ, ਉਹਨਾਂ ਦੀ ਤਾਂ ਸਜ਼ਾਵਾਂ ਵੀ ਜੇ ਗੱਲ ਕਰੀ ਉਮਰ ਕੈਦ ਚੌਦਾਂ ਸਾਲ ਦੀ ਹੁੰਦੀ ਹੈ, ਅਠਾਈ ਸਾਲ, ਕਿਸੇ ਨੂੰ ਬੱਤੀ ਸਾਲ ਹੋ ਚੁੱਕੇ ਆ।
ਮੈਂ ਉਹੀ ਤੁਹਾਨੂੰ ਕਹਿ ਰਿਹਾ ਨਾ ਵੀ ਦੇਖੋ ਵੀਰ ਜੀ, ਹੁਣ ਉਹ ਲੋਕਾਂ ਨੂੰ ਨਾ ਪਤਾ ਲੱਗ ਚੁੱਕਿਆ ਵੀ ਅਸੀਂ ਗਲਤ ਕਦਮ ਚੱਕਿਆ ਸੀ, ਵੀ ਅਸੀਂ ਆਹ ਸਜ਼ਾ ਭੁਗਤੀ ਹੈ। ਉਹ ਬਾਹਰ ਆ ਕੇ ਆਪਣੀ ਕੌਮ ਨੂੰ, ਆਪਣੇ ਬੱਚਿਆਂ ਨੂੰ ਸਮਝਾਉਣਗੇ, ਬੇਟੇ ਆਹ ਕਦਮ ਨਾ ਚੱਕੋ, ਇਸ ਤੋਂ
ਤੁਹਾਨੂੰ ਲੱਗਦਾ ਜੀ ਉਹਨਾਂ ਗਲਤ ਕਦਮ ਸੀਗਾ?
ਵੀਰ ਜੀ ਦੇਖੋ, ਉਸ ਟਾਈਮ ਕੀ ਹੋਇਆ ਕੀ ਨਹੀਂ ਹੋਇਆ, ਮੈਂ ਤੁਹਾਨੂੰ ਪਹਿਲਾਂ ਵੀ ਦੱਸ ਚੁੱਕਿਆ। ਮੈਂ ਦੋ ਹਜ਼ਾਰ ਪੰਜ ਛੇ ਚ ਆਇਆ ਰਾਜਨੀਤੀ 'ਚ, ਮੈਂ ਉਸ ਤੋਂ ਬਾਅਦ ਇੰਟਰਸਟ ਲਿੱਤਾ, ਠੀਕ ਹੈ। ਤੁਸੀਂ ਮਤਲਬ ਵੀ ਇਹ ਕੰਟਰੋਵਰਸੀ ਮੇਰੇ ਤੋਂ ਮਤਲਬ ਮੈਂ ਨਹੀਂ ਚਾਹੁੰਦਾ, ਕਿਉਂਕਿ ਮੈਂ ਭਾਈਚਾਰਕ ਸਾਂਝ ਜ਼ਿਆਦਾ ਭਰੋਸਾ ਰੱਖਦਾ, ਠੀਕ ਹੈ। ਠੀਕ ਹੈ।
ਹੁਣ ਤੁਸੀਂ BJP ਜੁਆਇਨ ਕੀਤੀ ਹੈ ਆਪਣਾ ਰੋਹਿਤ ਜੀ, ਪੰਜਾਬ ਦੇ ਵਿੱਚ ਨਾ ਲੋਕਾਂ ਦੀ ਇੱਕ ਮਾਨਸਿਕਤਾ ਬਣ ਚੁੱਕੀ ਹੈ ਕਿ BJP ਪਾਰਟੀ ਨੂੰ ਆਪਾਂ ਪੰਜਾਬ 'ਚ ਲੈ ਕੇ ਨਹੀਂ ਆਉਣਾ, ਕਿਉਂਕਿ ਪਿਛਲੇ ਸਮੇਂ ਦੌਰਾਨ ਦੇਖਿਆ ਗਿਆ ਕਿ BJP ਵੱਲੋਂ, ਅਸੀਂ ਦੇਖੋ ਕਿਸੇ ਪਾਰਟੀ ਦੇ ਸਮਰਥਕ ਨਹੀਂ, ਕਿਉਂਕਿ ਮੈਂ ਇਹ ਗੱਲ ਦਰਸ਼ਕਾਂ ਨੂੰ ਦੱਸਣੀ ਚਾਹੂੰਗਾ, ਜੇ ਪੱਤਰਕਾਰ ਕਿਸੇ ਪਾਰਟੀ ਦਾ ਸਮਰਥਕ ਹੈ ਤਾਂ ਫਿਰ ਉਹ ਪੱਤਰਕਾਰ ਨਹੀਂ।
ਬਿਲਕੁਲ।
ਸ਼ੰਭੂ ਬਾਰਡਰ ਤੇ ਮੋਰਚਾ ਲੱਗਿਆ ਜੀ, ਕਿਸਾਨੀ ਮੋਰਚਾ, ਖਨੌਰੀ ਬਾਰਡਰ ਤੇ ਲੱਗਿਆ, ਹੋਰ ਕਈ ਸਰਹੱਦਾਂ ਤੇ ਇਸ ਟਾਈਮ ਕਿਸਾਨ ਬੈਠੇ ਆ।
ਬਿਲਕੁਲ।
ਹਾਲਾਂਕਿ ਕਈ ਕਿਸਾਨ ਹੋਣਗੇ ਜਾਂ ਕਈ ਲੋਕ ਇਹੋ ਜਿਹੇ ਵੀ ਹੋਣਗੇ ਜਿਹੜੇ ਕਿਸੇ ਪਾਰਟੀ ਨੂੰ ਜਿਨ੍ਹਾਂ ਨੇ ਵੋਟਾਂ ਪਾਈਆਂ, BJP ਨੂੰ ਵੀ ਪਾਈਆਂ ਹੋਣਗੀਆਂ, ਆਮ ਆਦਮੀ ਪਾਰਟੀ ਨੂੰ ਵੀ ਪਾਈਆਂ, ਪਰ ਜਿਹੜਾ ਵਤੀਰਾ ਪਿਛਲੇ ਸਮੇਂ ਦੌਰਾਨ ਜੇ ਗੱਲ ਕਰੀਏ, ਗਿਆਰਾਂ ਫਰਵਰੀ ਤੋਂ ਉੱਥੇ ਬੈਠੇ ਕਿਸਾਨ ਸ਼ੰਭੂ ਬਾਰਡਰ ਤੇ, ਅਸੀਂ ਵੀ ਕਵਰੇਜ ਕੀਤੀ ਜਾ ਕੇ ਦੇਖਿਆ, ਸਾਡੇ ਤੇ ਵੀ ਹੰਝੂ ਗੈਸ ਦੇ ਗੋਲੇ ਛੱਡੇ। ਉਸ ਟਾਈਮ BJP ਸਰਕਾਰ ਦੇ ਸੀਐਮ ਸੀ ਉੱਥੇ ਖੱਟੜ ਜੀ, ਉਹਨਾਂ ਦੇ ਪ੍ਰਸ਼ਾਸਨ ਵੱਲੋਂ ਤੇ ਪੁਲਿਸ ਵੱਲੋਂ ਅਥਰੂ ਗੈਸ ਦੇ ਗੋਲੇ ਮੀਡੀਆ ਦੇ ਵਿੱਚ ਛੱਡੇ ਗਏ, ਐਸਐਲਆਰ ਦੀ ਗੋਲੀਆਂ ਮਾਰੇ ਗਈਆਂ। ਹਾਂ, ਜਿਹੜੇ ਫੱਟ ਮਾਰੇ ਉਹਨਾਂ, ਜਿਹੜੇ ਰੌਂਦ ਯੂਜ਼ ਕੀਤੇ ਉਹ ਐਕਸਪਾਇਰੀ ਡੇਟ ਦੇ ਸੀਗੇ। ਜੋ ਵਤੀਰਾ ਉੱਥੇ ਕੀਤਾ ਗਿਆ, ਕੀ ਕਹਿਣਾ ਚਾਹੋਗੇ ਇਸ ਵਤੀਰੇ ਬਾਰੇ?
ਵੀਰ ਜੀ ਦੇਖੋ, ਮੈਨੂੰ ਨਹੀਂ ਲੱਗਦਾ ਵੀ ਇਹ BJP ਨੇ ਕਰਾਇਆ ਹੋਵੇਗਾ। ਅਗਰ ਤੁਸੀਂ ਕਹਿੰਦੇ ਵੀ ਹੋ ਵੀ BJP ਨੇ ਕਰਾਇਆ, ਤਾਂ ਖੱਟਰ ਸਾਹਿਬ ਨੂੰ ਦੇਖੋ ਲਾਤਾ ਜੀ, ਪ੍ਰਾਈਮ ਮਿਨਿਸਟਰ ਸਾਹਿਬ ਨੇ ਉਹਨੂੰ ਉਹਦੀ ਸਜ਼ਾ ਦੇ ਦਿੱਤੀ, ਨੌਂ ਸਾਲ ਦਾ ਸਿਟਿੰਗ ਸੀਐਮ ਉਤਾਰ ਕੇ ਪਾਸੇ ਕੀਤਾ, ਠੀਕ ਹੈ ਨਾ ਜੀ। ਉਹ ਇਸੀ ਕਰਕੇ ਕੀਤਾ ਵੀ ਉਹਨਾਂ ਨੇ ਧੱਕਾ ਕੀਤਾ ਹੋਊਗਾ ਤਾਂ ਹੀ ਕੀਤਾ ਹੋਊਗਾ ਸ਼ਾਇਦ। ਪਰ ਮੈਂ ਵੀਰ ਜੀ, ਮੈਂ ਤੁਹਾਨੂੰ ਦੱਸਾਂ, ਮੈਂ ਕਦੀ ਕਿਸੇ ਲੀਡਰ ਨਾਲ ਨਹੀਂ ਲੱਗਿਆ। ਮੇਰੀ ਇੱਕ ਲੀਡਰ ਰਹੀ ਹੈ ਮਹਾਰਾਣੀ ਪ੍ਰਨੀਤ ਕੌਰ ਜੀ, ਠੀਕ ਹੈ, ਉਹ ਮੇਰੀ ਗੋਡ ਮਦਰ ਹੈ।
ਮਹਾਰਾਣੀ ਪ੍ਰਨੀਤ ਕੌਰ ਜੀ ਨੇ ਕੁਝ ਸਮੇਂ ਪਹਿਲਾਂ ਐਂਟੀ ਨਾਰਕੋਟਿਕ ਸੈੱਲ ਚਲਾਇਆ ਸੀਗਾ ਜੀ। ਨਿੱਕੂ ਜੀ ਉਹਦੇ ਪ੍ਰਧਾਨ, ਕੀ ਨਾਂ ਸੀ ਉਹਨਾਂ ਦਾ, ਜਿਨ੍ਹਾਂ ਨੂੰ ਇੰਚਾਰਜ ਲਾਇਆ ਸੀ ਇੱਥੇ। ਇਹਨਾਂ ਦੀ ਕੋਸ਼ਿਸ਼ ਸੀ ਕਿ ਜਿਹੜੇ ਜ਼ਿਆਦਾਤਰ ਤੁਹਾਡੇ ਕਹਿ ਲਓ ਨਸ਼ੇ ਦਾ ਜਿਹੜਾ ਜਿਹੜਾ ਦਲਦਲ ਹੈ ਪੰਜਾਬ ਦੇ ਵਿੱਚ ਵਿਚਰ ਰਿਹਾ, ਚੱਲ ਰਿਹਾ, ਉੱਤੇ ਆਪਾਂ ਤੰਜ ਕੱਸਣਾ, ਪਰ ਕਿਤੇ ਨਾ ਕਿਤੇ ਨਹੀਂ ਕਰ ਪਾਏ।
ਬਿਲਕੁਲ, ਬਿਲਕੁਲ, ਵੀਰ ਜੀ ਐਕਚੁਅਲੀ ਪਤਾ ਕੀ ਹੈ, ਦੇਖੋ ਪੂਰੀ ਟੀਮ ਵਰਕ ਹੁੰਦਾ ਹੈ।
ਹੂੰ
ਸੀਐਮ ਸਾਹਿਬ ਇੱਕ ਸਟੇਟ ਸਾਹਮਣੇ ਹੈ ਪੂਰੀ, ਠੀਕ ਹੈ ਨਾ। ਸਟੇਟ ਦੇ ਵਿੱਚ ਜਿੱਥੇ ਜਿੱਥੇ ਉਹਨਾਂ ਨੂੰ ਕੁਝ ਪਤਾ ਲੱਗਦਾ ਸੀ ਇੱਦਾਂ ਇੱਦਾਂ ਹੋ ਰਿਹਾ ਜਾਂ ਜਿਹਦੀ ਲਿਸਟ ਸੀ, ਉਹ ਬੰਦੇ ਸਾਰੇ ਅੰਦਰ ਬੈਠੇ। ਤੁਸੀਂ ਅੱਜ ਵੀ ਦੇਖ ਸਕਦੇ ਹੋ, ਕੈਪਟਨ ਸਾਹਿਬ ਨੇ ਗੁਟਕਾ ਸਾਹਿਬ ਚੱਕ ਕੇ ਕਸਮ ਖਾਈ ਸੀ ਮੈਂ ਖਤਮ ਕਰੂੰਗਾ। ਉਹਨਾਂ ਦੀ ਐਕਚੁਅਲੀ ਕੀ ਹੈ, ਉਹ ਸੀਐਮ ਬਣੇ ਤਾਂ ਦੋ ਸਾਲ ਤਾਂ ਵੈਸੇ ਲੋਕਡਾਊਨ ਲੱਗ ਗਿਆ ਜੀ, ਠੀਕ ਹੈ, ਦੋ ਢਾਈ ਸਾਲ ਤਾਂ ਉਹਨਾਂ ਦੇ ਲੋਕਡਾਊਨ 'ਚ ਹੀ ਨਿਕਲ ਗਏ।
ਫਿਰ ਵੀ ਉਹਨਾਂ ਨੇ ਕੰਮ ਕੀਤਾ ਲੋਕਡਾਊਨ ਦੇ ਵਿੱਚ ਬੈਠ ਕੇ, ਠੀਕ ਹੈ ਜੀ। ਪਰ ਉਸ ਤੋਂ ਬਾਅਦ ਲੋਕਡਾਊਨ ਖੁੱਲਿਆ, ਸਾਲ ਬਾਅਦ ਉਹਨਾਂ ਨੂੰ ਫਿਰ ਪਾਰਟੀ ਨੇ ਹੀ ਸਾਈਡ ਤੇ ਕਰਤਾ ਉਹਨਾਂ ਨੂੰ, ਮਤਲਬ ਵੀ ਉਹ ਕੰਮ ਕਰਨ ਦਾ ਮੌਕਾ ਹੀ ਨਹੀਂ ਦਿੱਤਾ ਗਿਆ। ਜੋ ਚਾਹੁੰਦੇ ਸੀ ਨਾ ਪੰਜਾਬ ਦੇ ਲੋਕਾਂ ਲਈ, ਉਹ ਉਹਨਾਂ ਨੂੰ ਕਰਨ ਨਹੀਂ ਦਿੱਤਾ ਗਿਆ ਪਾਰਟੀ ਵੱਲੋਂ ਨਾ।
ਮਹਾਰਾਣੀ ਪਰਨੀਤ ਕੌਰ ਦੀ ਸ਼ਖਸੀਅਤ ਨੂੰ ਕਿਵੇਂ ਦੇਖਦੇ ਹੋ ਜੀ?
ਮਹਾਰਾਣੀ ਪਰਨੀਤ ਕੌਰ ਜੀ ਵੀਰ ਜੀ ਇੱਕ ਐਸੀ ਸ਼ਖਸੀਅਤ ਹੈ ਵੀ ਕੋਰਾ ਕਾਗਜ਼ ਜਿਸ ਤਰ੍ਹਾਂ ਹੁੰਦਾ ਨਾ, ਉਹ ਸ਼ਖਸੀਅਤ ਹੈ ਮਹਾਰਾਣੀ ਪਰਨੀਤ ਕੌਰ ਜੀ। ਮੈਂ ਉਹਨਾਂ ਨੂੰ ਅੱਜ ਦਾ ਨਹੀਂ, ਦੋ ਹਜ਼ਾਰ ਛੇ ਤੋਂ ਜਾਣਦਾ, ਤੇ ਉਹ ਇੱਕ ਐਸੇ ਲੀਡਰ ਹੈ, ਉਹਨਾਂ ਕੋਲ ਕੋਈ ਵੀ ਬੰਦਾ ਉੱਠ ਕੇ ਚਲਾ ਜਾਵੇ, ਠੀਕ ਹੈ ਜੀ, ਅੱਧੀ ਰਾਤ ਨੂੰ ਤੁਸੀਂ ਫੋਨ ਕਰੋ, ਫੋਨ ਚੱਕ ਕੇ ਗੱਲ ਹੋਏਗੀ, ਹਾਂਜੀ ਕੀ ਸਮੱਸਿਆ, ਉਸੇ ਟਾਈਮ ਹੱਲ ਹੁੰਦਾ ਉਹਦਾ। ਤੇ ਲੋਕ ਨਾ ਪਾਰਟੀ ਨੂੰ ਚਾਹੇ ਪਸੰਦ ਕਰਨ ਨਾ ਕਰਨ, ਮਹਾਰਾਣੀ ਪਰਨੀਤ ਕੌਰ ਜੀ ਦੇ ਨਾਲ ਨਿੱਜੀ ਲੋਕ ਬਹੁਤ ਜੁੜੇ ਹੋਏ ਆ। ਉਹਨਾਂ ਦੀ ਵਿਚਾਰਧਾਰਾ ਨਾਲ, ਉਹਨਾਂ ਦੇ ਆਪਣੇ ਸਹਿਚਾਰ ਕਰ ਉਹਨਾਂ ਨਾਲ ਬਹੁਤ ਲੋਕ ਜੁੜੇ ਹੋਏ ਆ।
ਅੱਜ ਦੇ ਟਾਈਮ ਤੇ ਤੁਹਾਡਾ BJP ਦਾ ਕੀ ਏਜੰਡਾ ਜੇ ਪੰਜਾਬ ਸਰਕਾਰ ਤੁਸੀਂ ਬਣਾਉਂਦੇ ਹੋ?
ਬਿਲਕੁਲ।
ਕਿਉਂਕਿ ਅੱਗੇ ਤੁਹਾਡੇ ਐਫਰਟਸ ਹੋਣੇ ਆ, ਚੱਲਣੇ ਆ, ਤੁਸੀਂ ਕੈਂਪੇਨਿੰਗ ਕਰਨੀ ਹੈ, ਕੀ ਸੋਚਦੇ ਹੋ ਕਿਹੜੇ ਏਜੰਡਿਆਂ ਤੇ ਕੰਮ ਕਰੋਗੇ?
ਬਿਲਕੁਲ। ਵੀਰ ਜੀ, ਅਸੀਂ ਆਪਣੇ ਪੰਜਾਬ ਦੇ ਲੋਕਾਂ ਲਈ ਹੀ ਕੰਮ ਕਰਨਾ ਹੈ।
ਹੂੰ
ਅਸੀਂ ਬਾਹਰਲੀ ਸਟੇਟ ਤੋਂ ਕੁਝ ਨਹੀਂ ਲੈਣਾ ਦੇਣਾ ਉੱਥੇ ਕੀ ਚੱਲ ਰਿਹਾ। ਸਾਡੀ ਤਾਂ ਆਪਣੀ ਸਟੇਟ ਖੁਸ਼ਹਾਲ ਹੋਣੀ ਚਾਹੀਦੀ ਹੈ।
ਹੂੰ
ਸਾਡੀ ਸਟੇਟ ਖੁਸ਼ਹਾਲ ਹੋਊਗੀ ਤਾਂ ਨੇੜੇ ਤੇੜੇ ਦੀ
ਮਤਲਬ ਤੁਸੀਂ ਕਹਿ ਰਹੇ ਹੋ ਖੁਸ਼ਹਾਲ ਹੋਣੀ ਚਾਹੀਦੀ, ਹੁਣ ਨਹੀਂ ਲੱਗ ਰਹੀ
ਹੈ ਹੈ ਖੁਸ਼ਹਾਲ ਹੈ, ਮੈਂ ਇਹ ਨਹੀਂ ਕਹਿੰਦਾ, ਪਰ ਜਿਹੜੇ ਕੰਮ ਹੁਣ ਸਰਕਾਰਾਂ ਕਰ ਰਹੀਆਂ, ਠੀਕ ਹੈ, ਇਹ ਜਿਹੜੇ ਵੀਰ ਜੀ ਅੱਜ ਜੋ ਵੀ ਕੁਝ ਹੋ ਰਿਹਾ ਹੈ ਨਾ, ਇੱਥੇ BJP ਦੀ ਸਰਕਾਰ ਤਾਂ ਨਹੀਂ ਹੈ।
ਹੂੰ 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 ਰੋਹਿਤ ਜੀ, ਤੁਹਾਡੀ ਗੱਲ ਕੱਟਦਾ, ਕੱਲ ਪਰਸੋਂ ਦੀ ਨਿਊਜ਼ ਆ ਰਹੀ ਹੈ, ਆਪਾਂ ਦੇਖ ਰਹੇ ਹਾਂ ਕੇਜਰੀਵਾਲ ਸਾਹਿਬ ਨੂੰ ਅਰੈਸਟ ਕਰ ਲਿਆ ਦਿੱਲੀ ਦੇ ਸੀਐਮ।
ਬਿਲਕੁਲ।
ਕੀ ਕਹਿਣਾ ਚਾਹੋਗੇ ਇਸ ਮਤਲਬ ਇਨਸੀਡੈਂਟ ਬਾਰੇ?
ਵੀਰ ਜੀ, ਇਸ ਇਨਸੀਡੈਂਟ ਬਾਰੇ ਇਹੀ ਕਹੂੰਗਾ ਜੀ, ਦੇਖੋ ਤੁਸੀਂ ਚੰਗਾ ਕਰੋਗੇ ਤੁਹਾਨੂੰ ਚੰਗਾ ਫਲ ਮਿਲੂਗਾ, ਤੁਸੀਂ ਮਾੜਾ ਕਰੋਗੇ ਮਾੜਾ ਮਿਲੂਗਾ। ਇਹ ਹੈ ਵੀ ਟਾਈਮ ਲੱਗ ਸਕਦਾ ਥੋੜਾ ਜਿਹਾ।
ਹੂੰ
ਉਹਨਾਂ ਨੂੰ ਪਿਛਲੇ ਚਾਰ ਪੰਜ ਮਹੀਨੇ ਤੋਂ ਸੰਮਨ ਜਾ ਰਹੇ ਸੀਗੇ।
ਹੂੰ।
ਉਹਨਾਂ ਨੂੰ ਪਹਿਲੀ ਗੱਲ ਤਾਂ ਕਾਨੂੰਨ ਦੀ ਉਲੰਘਣਾ ਨਹੀਂ ਕਰਨੀ ਚਾਹੀਦੀ ਸੀਗੀ, ਠੀਕ ਹੈ।
ਹੂੰ। ਹੂੰ।
ਉਹਨਾਂ ਨੂੰ ਜੇ ਬੁਲਾਇਆ ਸੀਗਾ ਜੁਡੀਸ਼ਰੀ ਦੇ ਵਿੱਚ, ਉਹਨਾਂ ਨੂੰ ਜਾਣਾ ਚਾਹੀਦਾ ਸੀਗਾ, ਜਾ ਕੇ ਆਪਣਾ ਪੱਖ ਰੱਖਣਾ ਚਾਹੀਦਾ ਸੀਗਾ, ਠੀਕ ਹੈ।
ਹੂੰ। ਹੂੰ।
ਜਦੋਂ ਉਹ ਗਏ ਨਹੀਂ ਹੈਗੇ ਤਾਂ ਫਿਰ ਉਹਨਾਂ ਨੂੰ ਪਤਾ ਹੀ ਸੀ ਮੈਂ ਚੋਰ ਹਾਂ, ਠੀਕ ਹੈ, ਇਸ ਕਰਕੇ ਅੱਜ ਅੰਦਰ ਬੈਠੇ ਹਾਂ, ਭੁਗਤ ਰਹੇ ਹਾਂ, ਠੀਕ ਹੈ ਨਾ।
ਹੂੰ। ਹੂੰ ਹੂੰ।
ਜਿਹੜੇ ਜਿਹੜੇ ਲੀਡਰ ਨੇ ਗਲਤ ਕੀਤਾ ਵੀਰ ਜੀ, ਅੰਦਰ ਬੈਠਾ।
ਤੁਹਾਨੂੰ ਕੀ ਲੱਗਦਾ ਅਗਲੇ ਅੱਗੇ ਕਿਹਦੀ ਵਾਰੀ ਆਉਣ ਲੱਗੀ ਹੈ ਪੰਜਾਬ 'ਚ?
ਵੀਰ ਜੀ ਦੇਖੋ, ਅੱਗੇ ਕਿਸੇ ਦੀ ਵੀ ਆ ਸਕਦੀ ਹੈ, ਗਲਤ ਮੈਂ ਕਰੂੰਗਾ ਮੇਰੀ ਵਾਰੀ ਆ ਸਕਦੀ ਹੈ, ਠੀਕ ਹੈ।
ਹੂੰ
ਇਹ BJP ਦਾ ਵੀ ਵੈਸੇ ਅਸੂਲ ਹੈ, ਤੁਹਾਨੂੰ ਕਿਸੇ ਦੀ ਸਿਫਾਰਿਸ਼ ਦੀ ਲੋੜ ਨਹੀਂ ਹੈ ਅੱਗੇ ਜਾਣ ਵਾਸਤੇ।
ਹੂੰ। ਹੂੰ
ਤੁਸੀਂ ਤੁਹਾਡਾ ਕੰਮ ਬੋਲੇਗਾ, ਤੁਸੀਂ ਕੰਮ ਕਰੋਗੇ ਤਾਂ ਤੁਸੀਂ ਆਪਣੇ ਆਪ ਰਾਈਜ਼ ਕਰੋਗੇ, ਨਹੀਂ ਕੰਮ ਕਰੋਗੇ ਅਗਲਾ ਕੱਢ ਕੇ ਬਾਹਰ ਕਰ
ਰੋਹਿਤ ਜੀ, BJP ਦੀ ਫੁੱਲ ਫਾਰਮ ਹੈ ਭਾਰਤੀ ਜਨਤਾ ਪਾਰਟੀ।
ਬਿਲਕੁਲ ਜੀ।
ਇੱਕ ਰਜਾ ਜੇ ਆਪਣੀ ਪ੍ਰਜਾ ਦਾ ਖਿਆਲ ਨਾ ਕਰੇ ਨਾ, ਫਿਰ ਉਹ ਰਾਜੇ ਦਾ ਕੋਈ ਫਾਇਦਾ ਨਹੀਂ ਹੁੰਦਾ।
ਬਿਲਕੁਲ।
ਹਰ ਪਾਸੇ ਮੋਰਚੇ ਲੱਗੇ ਆ, ਧਰਨੇ ਲੱਗੇ ਆ, ਆਪਾਂ ਬੰਦੀ ਸਿੰਘਾਂ ਦੇ ਮੋਰਚੇ ਦੀ ਗੱਲ
ਵੀਰ ਜੀ, ਇਹ ਮੇਰੀ ਗੱਲ ਸੁਣੋ ਨਾ ਤੁਸੀਂ, ਇਹ ਇੱਥੇ ਹੀ ਕਿਉਂ ਲੱਗੇ ਆ ਜਿੱਥੇ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਜਾਂ ਕਾਂਗਰਸ ਦੀ ਸਰਕਾਰ ਹੈ?
ਹੂੰ। ਹੂੰ।
ਜਿੱਥੇ BJP ਦੀ ਸਰਕਾਰ ਹੈ ਉੱਥੇ ਕਿਉਂ ਨਹੀਂ ਲੱਗੇ?
ਭਾਜੀ, ਦੇਸ਼ ਤਾਂ ਇੱਕੋ ਹੀ ਆ।
ਦੇਸ਼ ਇੱਕੋ, ਮੈਂ ਤੁਹਾਨੂੰ ਦੱਸ ਰਿਹਾ ਨਾ, ਇਹੀ ਚੀਜ਼ ਤੁਹਾਨੂੰ ਕਲੀਅਰ ਕਰਨਾ ਹੈ।
ਹੂੰ। ਹੂੰ।
ਸੈਂਟਰ ਤੋਂ ਹਰੇਕ ਚੀਜ਼ ਆਂਦੀ ਹੈ ਸਟੇਟ ਨੂੰ, ਆਪਣੇ ਸਟੇਟ ਦੇ ਲੋਕਾਂ ਕੋਲ ਪਹੁੰਚਦੀ ਨਹੀਂ ਹੈ, ਠੀਕ ਹੈ ਨਾ।
ਹੂੰ। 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 ਹੂੰ।
ਇਹ ਇਸ ਕਰਕੇ ਨਹੀਂ ਪਹੁੰਚਦੀ, ਮੈਂ ਤੁਹਾਨੂੰ ਦੱਸ ਕੇ ਹਟਿਆ ਨਾ ਵੀਰ ਜੀ, ਹੁੰਦਾ ਕੁਛ ਹੈ, ਦਿਖਾਇਆ ਕੁਛ ਜਾਂਦਾ ਹੈ।
ਹੂੰ। ਹੂੰ
ਕੋਈ ਵੀ ਸੈਂਟਰ 'ਚ ਕੋਈ ਵੀ ਸਰਕਾਰ ਹੈ ਵੀਰ ਜੀ, ਉਹ ਜਿਹੜੀ ਸਟੇਟ ਦਾ ਜੋ ਬਣਦਾ ਉਹਨੂੰ ਦੇਗੀ, ਉਹਨੂੰ ਦੇਣਾ ਪਏਗਾ, ਚਾਹੇ ਸੈਂਟਰ 'ਚ ਉਹਦੀ ਸਰਕਾਰ ਹੈ ਨਹੀਂ ਹੈ, ਠੀਕ ਹੈ ਨਾ।
ਹੂੰ। ਹੂੰ। ਹੂੰ।
ਸੈਂਟਰ ਸਾਰਿਆਂ ਵਾਸਤੇ ਸੋਚਦੀ ਹੈ, ਪਰ ਜੇ ਸਟੇਟ ਦੀ ਸਰਕਾਰ ਦੇ ਪੇਟ ਭਰਨ ਤਾਂ ਹੀ ਹੈ ਨਾ।
ਹੂੰ।
ਹੁਣ ਜੇ ਸੇਮ ਸਰਕਾਰ ਰਹੂਗੀ ਨਾ ਵੀਰ ਜੀ, ਸੈਂਟਰ 'ਚ ਵੀ ਇੱਕ ਰਹੇਗੀ ਤੇ ਇੱਧਰ ਵੀ ਇੱਕ ਰਹੇਗੀ, ਤਾਂ ਤੁਸੀਂ ਦੇਖੋ ਕਿੱਦਾਂ ਨਹੀਂ ਉਧਾਰ ਹੁੰਦਾ।
ਹੂੰ। ਹੂੰ। ਰੋਹਿਤ ਜੀ, ਦੋ ਹਜ਼ਾਰ ਬਾਈ ਦੇ ਵਿੱਚ ਸਤੰਬਰ ਦੇ ਮਹੀਨੇ 'ਚ ਇੱਕ ਯੋਧਾ ਉੱਠਿਆ ਸੀ, ਮੈਂ ਗੱਲ ਕਰਾਂ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਦੀ।
ਬਿਲਕੁਲ ਜੀ।
ਪੰਜਾਬ ਦੀ ਆਪਾਂ ਗੱਲ ਹੁਣੇ ਕਰ ਰਹੇ ਸੀਗੇ, ਨਸ਼ੇ ਦੇ ਵਿੱਚ ਦਲਦਲ 'ਚ ਫਸਿਆ ਹੈ, ਬਹੁਤ ਮਾੜੇ ਹਾਲਾਤ ਹੈ ਪੰਜਾਬ ਦਾ, ਜੋ ਇੱਕ ਪਿਕਚਰ ਦਿਖਾਈ ਜਾਂਦੀ ਆਲ ਓਵਰ ਇੰਡੀਆ ਦੇ ਵਿੱਚ।
ਬਿਲਕੁਲ।
ਤੁਸੀਂ ਕੀ ਤੁਸੀਂ ਗੱਲ ਕੀਤੀ ਕਿ ਜਿਹੜੇ ਧਰਨੇ ਜਾਂ ਮੁਜ਼ਾਹਰੇ ਜਾਂ ਮੋਰਚੇ ਹਮੇਸ਼ਾ ਪੰਜਾਬ 'ਚ ਹੀ ਕਿਉਂ ਲੱਗਦੇ ਆ, ਆਪਾਂ ਬਾਕੀ ਸਟੇਟਾਂ 'ਚ ਕਿਉਂ ਦੇਖਦੇ, ਕੇਰਲਾ, ਉੜੀਸਾ, ਇੱਥੇ ਕਿਉਂ ਨਹੀਂ ਲੋਕ ਲਾਉਂਦੇ?
ਬਿਲਕੁਲ। ਬਿਲਕੁਲ।
ਜਾਂ ਲੋਕੀ ਤੰਗ ਕਿਉਂ ਨਹੀਂ ਹੁੰਦੇ ਸਰਕਾਰਾਂ ਤੋਂ, ਜਾਂ ਕੋਈ ਇਸ਼ੂਜ਼ ਨਹੀਂ ਹੁੰਦੇ ਹੋਣੇ, ਆਬਵੀਅਸਲੀ ਗੱਲ ਹੈ।
ਬਿਲਕੁਲ। ਬਿਲਕੁਲ।
ਇੱਥੇ ਦੇ ਲੋਕ ਕਿਉਂ ਹਮੇਸ਼ਾ ਮੋਰਚੇ ਲਾਉਂਦੇ? ਸਾਨੂੰ ਦੇਖਣ ਨੂੰ ਮੀਡੀਆ ਦਿਖਾਉਂਦਾ ਕਿ ਪੰਜਾਬ 'ਚ ਐਂ ਹੋ ਰਿਹਾ, ਪੰਜਾਬ 'ਚ ਐਂ ਹੋ ਰਿਹਾ, ਬਦਨਾਮ ਕਿਉਂ ਕੀਤਾ ਜਾ ਰਿਹਾ ਪੰਜਾਬ ਨੂੰ?
ਵੀਰ ਜੀ ਪਤਾ ਕੀ ਹੈ, ਮੈਂ ਤੁਹਾਨੂੰ ਦੱਸ ਰਿਹਾ ਭਾਜੀ, ਇਹ ਸਾਰਾ ਜਿਹੜੀ ਸਟੇਟ ਸਰਕਾਰਾਂ ਹੁੰਦੀਆਂ ਨਾ, ਉਹ ਕਰਾਉਂਦੀਆਂ।
ਹੂੰ
ਤੁਸੀਂ ਇੱਕ ਵਾਰ ਮੌਕਾ ਦੇ ਕੇ ਦੇਖੋ, ਸੈਂਟਰ ਦੀ ਸਰਕਾਰ ਇੱਥੇ ਲੈ ਕੇ ਆਓ, ਦੇਖੋ ਇਹ ਚੀਜ਼ਾਂ ਹੁੰਦੀਆਂ, ਆਪਣੇ ਲੋਕ ਵੀ ਖੁਸ਼ਹਾਲ ਨਾ ਹੋਏ ਤਾਂ ਤੁਹਾਨੂੰ ਪਤਾ ਲੱਗੂ।
ਹੂੰ
ਠੀਕ ਹੈ
ਪਰ ਆਮ ਆਦਮੀ ਪਾਰਟੀ ਨੂੰ ਆਏ ਹੋਏ ਢਾਈ ਸਾਲ ਹੋ ਗਏ ਜੀ, ਪਹਿਲਾਂ ਵੀ ਤੁਹਾਡੀ ਸਰਕਾਰ ਸੀ BJP, ਜੇ ਗੱਲ ਕਰੀਏ ਸੈਂਟਰ 'ਚ BJP, ਉਦੋਂ ਉਦੋਂ ਮਸਲੇ ਹੱਲ ਕਿਉਂ ਨਹੀਂ ਕੀਤੇ ਗਏ?
ਵੀਰ ਜੀ, ਮੈਂ ਤੁਹਾਨੂੰ ਇਹ ਦੱਸ ਰਿਹਾ ਵੀ ਸੈਂਟਰ 'ਚ ਜਿਹੜੀ ਸਰਕਾਰ ਹੈ, ਸੈਂਟਰ ਤੋਂ ਸਭ ਕੁਝ ਮਿਲਿਆ ਸਟੇਟ ਸਰਕਾਰ ਨੂੰ, ਸਭ ਕੁਝ ਮਿਲਿਆ, ਠੀਕ ਹੈ, ਪਰ ਸਟੇਟ ਸਰਕਾਰ ਅੱਗੇ ਕੁਝ ਕਰੇ ਲੋਕਾਂ ਵਾਸਤੇ ਤਾਂ ਹੈ ਨਾ।
ਹੂੰ ਹੂੰ ਹੂੰ
ਇਹਨਾਂ ਨੇ ਤਾਂ ਆਪਣੇ ਪੇੜੋਂ, ਇਹਨਾਂ ਨੂੰ ਪਤਾ ਵੀ ਅਸੀਂ ਅਗਲੀ ਵਾਰ ਆਣਾ ਨਹੀਂ ਹੈਗਾ, ਵੀ ਜੋ ਇਕੱਠਾ ਹੁੰਦਾ ਕਰ ਲਓ ਬਸ।
ਹੂੰ ਹੂੰ
ਇਹ ਕੰਮ ਤੇ ਲੋਕ ਮਤਲਬ ਵੀ ਕੰਮ ਫੜਿਆ ਹੋਇਆ ਸਰਕਾਰ ਨੇ, ਸਟੇਟ ਸਰਕਾਰ ਨੇ।
ਰੋਹਿਤ ਜੀ, ਇੱਕ ਬੜਾ ਵੱਡਾ ਟੀਚਾ ਲੈ ਕੇ ਚੱਲੀ ਸੀ BJP ਆਪਣੇ ਪੀਐਮ ਸਾਹਿਬ ਕੇ ਰਾਮ ਮੰਦਿਰ ਬਣਾਉਣਾ ਹੈ ਅਯੋਧਿਆ ਵਿੱਚ, ਬਣਿਆ, ਠੀਕ ਹੈ ਜੀ, ਪਰ ਉੱਥੇ ਲੋਕਲ ਲੋਕਾਂ ਦੇ ਘਰ ਉਜਾੜੇ ਗਏ ਮੰਦਿਰ ਉਜਾੜਨ ਲਈ।
ਬਿਲਕੁਲ ਬਣ ਗਿਆ ਜੀ,
ਕੱਲ੍ਹ ਪਰਸੋਂ ਵੀਡੀਓ ਵਾਇਰਲ ਹੋ ਰਹੀ ਹੈ, ਜਿਹੜੇ ਲੋਕ ਤੰਗ ਹੋ ਰਹੇ, ਅੱਜ ਉਹ ਲੋਕ ਉਹਨਾਂ ਨੂੰ ਗਾਲਾਂ ਕੱਢ ਰਹੇ ਆ, ਬੁਰਾ ਭਲਾ ਕਹਿ ਰਹੇ ਆ ਕਿ ਸਾਡੇ ਘਰ ਤੋੜ ਕੇ ਮੰਦਿਰ ਬਣਾਇਆ, ਕਿੱਥੇ ਤੱਕ ਇਹ ਗੱਲ ਜਾਇਜ਼ ਹੈ?
ਬਿਲਕੁਲ ਗਲਤ ਵੀਰ ਜੀ ਗੱਲ ਹੈ। ਮੈਂ ਤੁਹਾਨੂੰ ਸਹੀ ਦੱਸਦਾ, ਮੈਂ ਤੁਹਾਨੂੰ ਦੱਸਿਆ ਨਾ, ਜੇ ਕੋਈ ਚੰਗਾ ਕੰਮ ਕਰੂਗਾ ਨਾ, ਉਹਦਾ ਵਿਰੋਧ ਹੋਏਗਾ ਉਹ, ਠੀਕ ਹੈ।
ਹੂੰ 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 ਪਰ ਉਹ ਤਾਂ ਉਹ ਤਾਂ
ਉਹਨਾਂ ਨੇ ਉਹਨਾਂ ਨੇ ਦੇਖੋ ਨਾ ਵੀ ਆਪਣੀ ਪੂਰੇ ਇੰਡੀਆ ਵਾਸਤੇ ਉਹ ਚੀਜ਼ ਦੀ ਜ਼ਰੂਰਤ ਸੀਗੀ, ਠੀਕ ਹੈ, ਉਹਨਾਂ ਨੇ ਬਣਾਇਆ।
ਹੂੰ ਹੂੰ ਹੂੰ
ਹੁਣ ਮੈਨੂੰ ਇੱਕ ਤੁਹਾਡੇ ਤੋਂ ਪਹਿਲਾਂ ਇੱਕ ਪੱਤਰਕਾਰ ਪੱਤਰਕਾਰ ਭਾਈ ਆਪਣੇ, ਉਹਨਾਂ ਨੇ ਸਵਾਲ ਕੀਤਾ ਸੀਗਾ ਵੀ ਉੱਨੀ ਸੌ ਚੁਰਾਸੀ 'ਚ ਇੱਕ ਗੁਰਦੁਆਰਾ ਸਾਹਿਬ ਸੀਗੇ ਕੋਈ ਹਰਿਦੁਆਰ, ਉਹ ਢਾਇਆ ਗਿਆ ਸੀਗਾ ਚੁਰਾਸੀ।
ਹੂੰ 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 ਹੂੰ
ਮੈਂ ਬਿਲਕੁਲ ਉਹਦਾ ਵਿਰੋਧ ਕਰਦਾ ਔਰ ਮੈਂ ਮੰਗ ਵੀ ਕਰੂੰਗਾ, ਮੈਂ ਮਹਾਰਾਣੀ ਸਾਹਿਬ ਸਾਡੇ ਪਾਵਰ ਚ ਆਉਣ, ਮੈਂ ਪਹਿਲੀ ਮੰਗ ਉਹੀ ਰੱਖੂੰਗਾ ਵੀ ਪਹਿਲਾਂ ਉਹ ਗੁਰਦੁਆਰਾ ਸਾਹਿਬ ਦਾ ਕਰਾਓ ਜੀ, ਜਿਵੇਂ ਮਰਜ਼ੀ ਕਹਿ ਕੇ ਯੋਗੀ ਨੂੰ ਕਹੋ, ਕਿਸੇ ਨੂੰ ਕਹੋ ਜੀ, ਉਹ ਗੁਰਦੁਆਰਾ ਸਾਹਿਬ ਦਾ ਨੀਂਹ ਪੱਥਰ ਚਾਹੇ ਤੁਸੀਂ ਰੱਖੋ ਚੱਲ ਕੇ।
ਹੂੰ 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 ਤੁਸੀਂ ਯੋਗੀ ਜੀ ਤੇ ਗੱਲ ਕੀਤੀ ਹੈ ਜੀ, ਪਿਛਲੇ ਸਮੇਂ ਤੋਂ ਰਾਜਸਥਾਨ 'ਚ ਇੱਕ ਸੰਮੇਲਨ ਹੋ ਰਿਹਾ ਸੀਗਾ, ਸਟੇਜ ਤੇ ਬੈਠ ਕੇ ਇੱਕ BJP ਦੇ ਬੰਦੇ ਨੇ ਇਹ ਗੱਲ ਕਹੀ ਸੀ, ਯੋਗੀ ਜੀ ਨਾਲ ਬੈਠੇ ਸੀਗੇ, ਕਿ ਜਿੰਨੇ ਯੂਪੀ ਦੇ ਵਿੱਚ ਗੁਰਦੁਆਰੇ ਤੇ ਮਸਜਿਦ ਬਣ ਚੁੱਕੇ ਆ, ਉਹ ਸਾਡੀ ਛਾਤੀ ਤੇ ਨਾਸੂਰ ਹੈ, ਉਹ ਤੋੜ ਦੇਣੇ ਚਾਹੀਦੇ ਆ। ਕੀ ਕਹਿਣਾ ਚਾਹੋਗੇ?
ਨਹੀਂ ਨਹੀਂ ਵੀਰ ਜੀ, ਨਹੀਂ
ਉਹ ਉੱਥੇ ਬੈਠ ਕੇ ਯੋਗੀ ਨੇ ਤਾੜੀਆਂ ਮਾਰੀਆਂ ਸੀਗੀਆਂ ਇਸ ਚੀਜ਼ ਦਾ, ਜਿਸ ਬਿਆਨ ਦਾ ਬੜਾ ਕੰਟਰੋਵਰਸੀ ਬਿਆਨ ਆਇਆ ਸੀਗਾ।
ਨਹੀਂ ਭਾਜੀ, ਇਹ ਇਹ ਬਿਲਕੁਲ ਗਲਤ ਹੈ।
ਹੂੰ
ਇਹ ਕੁਛ ਨਾ ਕੁਛ ਜਾਂ ਤਾਂ ਐਡੀਟਿੰਗ ਹੋਈ ਹੈ, ਕੁਛ ਹੋਇਆ, ਠੀਕ ਹੈ।
ਹੂੰ
ਤੁਹਾਡੇ ਸਾਹਮਣੇ ਅੱਜ ਕੱਲ੍ਹ ਨੈੱਟ 'ਤੇ ਬਹੁਤ ਕੁਛ ਹੁੰਦਾ ਥੱਲੇ ਉੱਪਰ, ਕੋਈ ਚੀਜ਼ ਨਹੀਂ ਵੀ ਹੁੰਦੀ ਉਹ ਵੀ ਦਿਖਾਈ ਜਾਂਦੀ ਹੈ, ਠੀਕ ਹੈ ਨਾ ਭਾਜੀ।
ਹੂੰ ਹੂੰ ਹੂੰ
ਇਹ ਸਿਰਫ ਨਾ ਬਦਨਾਮ ਕਰਨ ਦੇ ਮਾਰੇ। ਤੁਸੀਂ ਇਹ ਦੇਖੋ ਨਾ, ਜਦ ਤੋਂ ਯੋਗੀ ਜੀ ਦੀ ਸਰਕਾਰ ਆਈ ਹੈ, ਯੂਪੀ ਇੱਕ ਖੁਸ਼ਹਾਲ ਉਹ ਬਣ ਗਈ ਹੈ, ਸਟੇਟ ਬਣ ਗਈ ਹੈ।
ਹੂੰ
ਉਸ ਤੋਂ ਪਹਿਲਾਂ ਦਿਨ ਦਿਹਾੜੇ ਤੁਹਾਨੂੰ ਪਤਾ ਹੀ ਹੈ ਕੀ ਹੁੰਦਾ ਸੀਗਾ, ਠੀਕ ਹੈ। ਉੱਥੇ ਸਾਰੀਆਂ ਸਰਕਾਰਾਂ ਰਹੀਆਂ ਪਹਿਲਾਂ, ਠੀਕ ਹੈ, ਉਹਨਾਂ ਨੇ ਤੰਜ ਨਹੀਂ ਕਸਿਆ ਹੈਗਾ। ਅੱਜ ਜਿੰਨਾ ਯੂਪੀ ਦਾ ਗੈਂਗਸਟਰ ਸੀਗਾ ਸਾਰਾ ਬਾਹਰ ਨਿਕਲ ਗਿਆ ਯੂਪੀ ਤੋਂ, ਠੀਕ ਹੈ। ਮੈਂ ਚਾਹੁੰਦਾ ਵੀ ਹਰੇਕ ਜਗ੍ਹਾ ਉਹੋ ਜਿਹਾ ਸੀਐਮ ਹੋਣਾ ਚਾਹੀਦਾ, ਠੀਕ ਹੈ ਨਾ, ਵੀ ਆਪਣੀ ਸਟੇਟ ਨੂੰ ਓਕੇ ਕਰਕੇ ਰੱਖੇ, ਠੀਕ ਹੈ ਨਾ, ਵੀ ਸਟੇਟ ਦੇ ਜੇ ਆਪਣੀ ਆਪਣੇ ਸਟੇਟ ਦੇ ਲੋਕ ਖੁਸ਼ ਹੈ ਤਾਂ ਪਾਰਟੀਆਂ ਖੁਸ਼ ਹੈ।
ਰੋਹਿਤ ਜੀ, ਆਪਾਂ ਕੋਸ਼ਿਸ਼ ਹਮੇਸ਼ਾ ਇਹ ਕਰੀਦੀ ਹੈ ਕਿ ਅਸੀਂ ਭਾਈਚਾਰਕ ਸਾਂਝ ਪਾਈਏ ਹਰ ਧਰਮ ਦੇ ਵਿੱਚ, ਹਿੰਦੂ, ਸਿੱਖ, ਮੁਸਲਮਾਨ, ਈਸਾਈ ਸਾਰਿਆਂ ਕਰ ਕਰੀਏ।
ਬਿਲਕੁਲ,
ਇੱਕ ਮੇਰਾ ਸਵਾਲ ਹੈ ਜੀ, ਪਿਛਲੇ ਦਿਨ ਨਾ ਦਿੱਲੀ ਦੇ ਵਿੱਚ ਇੱਕ ਇਸ਼ੂ ਕ੍ਰੀਏਟ ਹੋਇਆ, ਜਿਹੜਾ ਆਪਣਾ ਮੁਸਲਿਮ ਕਮਿਊਨਿਟੀ ਹੈ ਉਹ ਨਮਾਜ਼ ਪੜ੍ਹ ਰਹੀ ਸੀ ਸੜਕ ਤੇ ਬੈਠੀ।
ਬਿਲਕੁਲ ਜੀ।
ਇੱਕ ਪੁਲਿਸ ਅਫਸਰ ਨੇ ਆ ਕੇ ਉਹਨਾਂ ਦੇ ਲੱਤਾਂ ਮਾਰੀਆਂ।
ਲੱਤਾਂ ਮਾਰੀਆਂ
ਆਪ ਦੋ ਤਿੰਨ ਦਿਨ ਪਹਿਲਾਂ ਗੁਜਰਾਤ ਵੀ ਹੋ ਕੇ ਹਟਿਆ, ਯੂਨੀਵਰਸਿਟੀ ਦੇ ਜਿਹੜੇ ਮੁਸਲਿਮ ਕਮਿਊਨਿਟੀ ਸੀਗੀ, ਜਿਹੜੇ ਬਾਹਰਲੇ ਦੇਸ਼ ਤੋਂ ਆਏ ਸੀਗੇ, ਬਾਹਰਲੇ ਅਫਗਾਨਿਸਤਾਨ ਤੋਂ ਪੜ੍ਹ ਰਹੇ ਸੀ ਬੱਚੇ ਉੱਥੇ, ਉੱਥੇ ਵੀ ਇਹਨਾਂ ਨੂੰ ਮਾਰਿਆ ਗਿਆ ਕਿ ਨਮਾਜ਼ ਨਹੀਂ ਪੜ੍ਹਨੀ। ਕੀ ਕਹਿਣਾ ਚਾਹੋਗੇ ਜਦੋਂ ਇੱਕ ਬੰਦਾ ਇਬਾਦਤ ਕਰ ਰਿਹਾ, ਬੇਸ਼ੱਕ ਉਹ ਸਿੱਖ ਹੈ, ਹਿੰਦੂ ਹੈ, ਮੁਸਲਿਮ ਹੈ, ਜਦੋਂ ਪੂਜਾ ਪਾਠ ਕਰ ਰਿਹਾ, ਆਪਣੇ ਰੱਬ ਨੂੰ ਯਾਦ ਕਰ ਰਿਹਾ, ਤੇ ਕੀ ਉੱਥੇ ਉਹਨੂੰ ਤੰਗ ਕਰਨਾ, ਹਰਟ ਕਰਨਾ ਜਾਇਜ਼ ਹੈ?
ਵੀਰ ਜੀ ਮੇਰੀ ਗੱਲ ਸੁਣੋ, ਇਹ ਮੈਂ ਤੁਹਾਨੂੰ ਦੱਸ ਕੇ ਹਟਿਆ ਨਾ ਵੀ ਹਰੇਕ ਸਟੇਟ ਦੇ ਵਿੱਚ ਕੋਈ ਨਾ ਕੋਈ ਸ਼ਰਾਰਤੀ ਤੱਤਵ ਹੁੰਦੇ ਆ, ਠੀਕ ਹੈ। ਇਹ ਸ਼ਰਾਰਤੀ ਤੱਤਵ ਹੈ ਜਿਨ੍ਹਾਂ ਨੇ ਸ਼ਰਾਰਤ ਕਰਕੇ ਮਾਹੌਲ ਖਰਾਬ ਕਰਨਾ ਹੁੰਦਾ। ਤੁਸੀਂ ਦੇਖੋ ਉਹ ਜਿਹੜਾ ਪੁਲਿਸ ਕਰਮਚਾਰੀ ਸੀ ਉਹਨੂੰ ਲੱਤਾਂ ਮਾਰੀ, ਉਹਨੂੰ ਨਾਲ ਦੀ ਨਾਲ ਸਸਪੈਂਡ ਕੀਤਾ ਗਿਆ, ਠੀਕ ਹੈ। ਉਹ ਜਿੰਨੀ ਟੀਮ ਸੀ ਸਾਰੀ ਨੂੰ ਸਸਪੈਂਡ ਕੀਤਾ ਗਿਆ, ਠੀਕ ਹੈ। ਇਹ ਸੈਂਟਰ ਨਹੀਂ ਕਹਿੰਦੀ, BJP ਨਹੀਂ ਕਹਿੰਦੀ ਵੀ ਤੁਸੀਂ ਲੱਤਾਂ ਮਾਰੋ ਜਾ ਕੇ। ਇਹ ਜਿਹੜੇ ਉੱਥੇ ਦੇ ਪੋਲੀਟੀਸ਼ੀਅਨ ਹੈ ਨਾ, ਤੁਹਾਨੂੰ ਦੱਸ ਕੇ ਰਾਜਨੀਤਿਕ ਰੋਟੀਆਂ ਸੇਕੀਆਂ ਗਈਆਂ ਵੀ ਤਵਾ ਲਵਾਉਣਾ ਸੈਂਟਰ ਦਾ ਕਿਸੇ ਦਿੱਲੀ ਦੀ ਸਰਕਾਰ ਕੇਜਰੀਵਾਲ ਦੀ ਸਰਕਾਰ ਸੀ, ਠੀਕ ਹੈ ਨਾ।
ਦਿੱਲੀ ਦੀ ਸਰਕਾਰ ਸੀ,
ਉਹ ਉਹਨਾਂ ਨੇ ਤਵਾ ਲਵਾਉਣਾ ਹੁੰਦਾ ਵੀ BJP ਕਰਾ ਰਹੀ ਹੈ। BJP ਕਿਉਂ ਕਰਾਏਗੀ ਬੱਜੀ? ਮੈਂ ਤਾਂ ਤੁਹਾਡੇ ਚੈਨਲ ਦੇ ਮਾਧਿਅਮ ਨਾਲ ਇੱਕ ਵਾਰ ਆਪਣੇ ਪੰਜਾਬ ਦੇ ਲੋਕਾਂ ਨੂੰ ਇੱਕ ਰਿਕੁਐਸਟ ਕਰਦਾ ਵੀ ਆਪਾਂ ਸਾਰੀਆਂ ਪਾਰਟੀਆਂ ਦੇਖ ਚੁੱਕੇ ਹਾਂ, ਇੱਕ ਵਾਰ ਆਪਾਂ BJP ਨੂੰ ਵੀ ਮੌਕਾ ਦੇ ਕੇ ਦੇਖੀਏ ਪੰਜਾਬ 'ਚ, ਠੀਕ ਹੈ ਨਾ, ਵੀ BJP ਆ ਕੇ ਪੰਜਾਬ ਦਾ ਕੀ ਸੁਧਾਰ ਕਰਦੀ ਹੈ। ਜੇ BJP ਆ ਕੇ ਸੁਧਾਰ ਕਰ ਦਿੰਦੀ ਹੈ ਫਿਰ ਲੋਕਾਂ ਦੀ ਅੱਖਾਂ ਖੁੱਲ ਜਾਣਗੀਆਂ ਨਾ, BJP ਪੰਜਾਬ ਦੇ ਲੋਕਾਂ ਲਈ ਮਾੜੀ ਨਹੀਂ।
ਰੋਹਿਤ ਜੀ, ਤੁਹਾਡੀ ਗੱਲ ਮੈਨੂੰ ਅੱਛੀ ਲੱਗੀ ਜਿਹੜੀ ਤੁਸੀਂ ਬੰਦੀ ਸਿੰਘਾਂ ਦੀ ਗੱਲ ਕੀਤੀ ਕਿ ਤੁਸੀਂ ਪਿਛਲੇ ਸਮੇਂ ਦੌਰਾਨ ਕੋਸ਼ਿਸ਼ ਕੀਤੀ ਸੀ, ਪਰ ਕੋਸ਼ਿਸ਼ ਉਹ ਕਦੋਂ ਇੰਪਲੀਮੈਂਟ ਕਰੋਗੇ, ਕਦੋਂ ਜਾਓਗੇ ਤਾਂ ਕਿ ਤੁਹਾਡੀ ਆਵਾਜ਼ ਉਹ ਲੋਕਾਂ ਤੱਕ ਪਹੁੰਚ ਸਕੇ ਕਿ BJP ਗਰਾਊਂਡ ਲੈਵਲ ਤੇ ਆ ਕੇ ਉਹਨਾਂ ਬੰਦੀ ਸਿੰਘਾਂ ਦੀ ਰਿਹਾਈ ਤੇ ਜਿਹੜੀ ਗੱਲ ਕੀਤੀ ਜਾ ਰਹੀ, ਜਿਹੜੇ ਸੜਕਾਂ ਤੇ ਲੋਕ ਬੈਠੇ ਆ, ਕਦੋਂ ਤੱਕ ਆਪਣੀ ਗੱਲ ਉੱਥੇ ਪਹੁੰਚਾਓਗੇ?
ਬਿਲਕੁਲ, ਭਾਜੀ ਮੈਂ ਦੇਖੋ ਚੋਣ ਜਾਬਤਾ ਲੱਗ ਚੁੱਕਿਆ, ਠੀਕ ਹੈ। ਮੈਂ ਇਲੈਕਸ਼ਨਾਂ ਤੋਂ ਬਾਅਦ ਮਹਾਰਾਣੀ ਪ੍ਰਨੀਤ ਕੌਰ ਬਿਲਕੁਲ ਚੱਲ ਰਹੇ, ਮੈਂ ਮੈਂ ਇਸ ਬਾਰੇ ਗੱਲ ਕਰੂੰਗਾ ਮਹਾਰਾਣੀ ਪ੍ਰਨੀਤ ਕੌਰ ਜੀ ਨਾਲ ਵੀ ਮਹਾਰਾਣੀ ਸਾਹਿਬ ਵੀ ਅਸੀਂ ਉਹਨਾਂ ਲਈ ਕੀ ਕਰ ਸਕਦੇ ਹਾਂ, ਠੀਕ ਹੈ ਨਾ।
ਜੀ, ਮੋਰਚੇ ਦਾ ਚੱਲ ਰਹੇ ਆ ਜੀ, ਇਹ ਮੌਕਾ ਹੈ ਤੁਹਾਡੇ ਕੋਲ।
ਕਿਉਂਕਿ ਦੇਖੋ ਮੇਰੀ ਲੀਡਰ ਹੈਗੀ ਮਹਾਰਾਣੀ ਪ੍ਰਨੀਤ ਕੌਰ ਜੀ, ਮੇਰੀ ਮੇਰੀ ਜਿਹੜੀ ਰੇਂਜ ਹੈ ਮਹਾਰਾਣੀ ਪ੍ਰਨੀਤ ਕੌਰ ਜੀ ਤੱਕ ਹੈ, ਮੈਂ ਉਹਨਾਂ ਤੱਕ ਲਿਜਾ ਸਕਦਾ, ਅੱਗੇ ਤਾਂ ਉਹਨਾਂ ਨੇ ਲੈ ਕੇ ਜਾਣਾ ਨਾ ਜੀ। ਮੈਂ ਦੋ ਮੁੱਦੇ ਚੱਕਣੇ ਆ ਮਹਾਰਾਣੀ ਪ੍ਰਨੀਤ ਕੌਰ ਜੀ ਨਾਲ, ਇੱਕ ਤਾਂ ਗੁਰਦੁਆਰਾ ਸਾਹਿਬ ਦਾ, ਠੀਕ ਹੈ, ਉਹ ਕਿਸੇ ਦਾ ਧਰਮ ਨੂੰ ਸਾਡਾ ਧਰਮ ਹੈ ਬਣਵਾਉਣਾ, ਠੀਕ ਹੈ ਨਾ। ਔਰ ਪਿੱਛੇ ਵੀ ਮੇਰੇ ਵਾਈਫ ਦੇ ਵਾਰਡ ਦੇ ਵਿੱਚ ਨਾ ਪੰਦਰਾਂ ਨੰਬਰ ਵਾਰਡ 'ਚ ਇੱਕ ਦਸ਼ਮੇਸ਼ ਗੁਰਦੁਆਰਾ ਸਾਹਿਬ ਪੈਂਦਾ, ਦਸ਼ਮੇਸ਼ ਨਗਰ ਦਾ ਗੁਰਦੁਆਰਾ ਸਾਹਿਬ, ਉਹਦੀ ਇੱਕ ਬਾਉਂਡਰੀ ਵਾਲ ਨਹੀਂ ਹੋ ਪਾ ਰਹੀ ਸੀਗੀ। ਕਈ ਆਮ ਆਦਮੀ ਪਾਰਟੀ ਦੇ ਕੁਝ ਲੀਡਰ ਸੀਗੇ ਵਿੱਚ ਟੰਗ ਅੜਾ ਰਹੇ ਸੀਗੇ, ਕੁਝ ਕਰ ਰਿਹਾ ਸੀਗਾ।
ਮੈਂ ਮਹਾਰਾਣੀ ਪਰਨੀਤ ਕੌਰ ਜੀ ਨੂੰ ਰਿਕੁਐਸਟ ਕੀਤੀ ਸੀ, ਮੈਂ ਕਿਹਾ ਮਹਾਰਾਣੀ ਸਾਹਿਬ, ਮੈਂ ਕਿਹਾ ਜੀ ਆਹ ਦੀਵਾਰ ਕਰਨੀ ਹੈ, ਮੈਂ ਕਿਹਾ ਸਾਨੂੰ ਉੱਥੇ, ਮੈਂ ਕਿਹਾ ਅਸੀਂ ਮਤਾ ਪਾਇਆ ਸੀਗਾ ਇੱਕ ਦੀਵਾਰ ਕਰਨ ਦਾ। ਇਹਨਾਂ ਨੇ ਪਿੱਛੇ ਕਾਂਗਰਸ ਦੀ ਸਰਕਾਰ ਦੇ ਲੀਡਰ ਸੀਗੇ, ਉਹਨਾਂ ਨੇ ਪਚਵੰਜਾ ਲੱਖ ਰੁਪਏ ਉੱਥੇ ਪਾਸ ਹੋਇਆ ਸੀਗਾ, ਉੱਥੇ ਇੱਕ ਬਣਨੀ ਸੀ ਧਰਮਸ਼ਾਲਾ ਨਾਲ ਤੇ ਉਹ ਦੀਵਾਰ ਕਰਨੀ ਸੀਗੀ। ਉਹ ਪਚਵੰਜਾ ਲੱਖ ਰੁਪਏ ਅੱਜ ਤੱਕ ਕਾਗਜ਼ਾਂ 'ਚ ਹੀ ਰੁਲਦਾ ਪਿਆ ਜੀ, ਉਹ ਦੀਵਾਰ ਨਹੀਂ ਇਹਨਾਂ ਨੇ ਕਰ ਪਾਈ। ਫਿਰ ਮੈਂ ਅੜ ਕੇ ਉੱਥੇ ਜਾ ਕੇ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਮਿਲਿਆ, ਮੈਂ ਆਪ ਨੀਂਹ ਪੱਥਰ ਰੱਖਿਆ ਉਸ ਦੀਵਾਰ ਦਾ, ਠੀਕ ਹੈ ਜੀ, ਮੈਂ ਆਪ ਉੱਥੇ ਕੋਲ ਖੜ ਕੇ ਨੀਂਹ ਪੱਥਰ ਰਖਾਇਆ ਗੁਰਦੁਆਰਾ ਸਾਹਿਬ ਦੀ ਦੀਵਾਰ ਦਾ। ਅੱਜ ਦੀਵਾਰ ਕਰਕੇ ਪੂਰਾ ਵਧੀਆ, ਉੱਥੇ ਅੰਦਰ ਪਾਰਕਿੰਗ ਲੋਕਾਂ ਨੇ ਪਾਰਕਿੰਗ ਬਣਾ ਲਈ ਸੀ ਲੋਕਲ ਗੁਰਦੁਆਰਾ ਸਾਹਿਬ ਦੀ ਜਗ੍ਹਾ। ਉੱਥੇ ਉੱਥੇ ਦੀ ਜਿਹੜੀ ਇਸ ਟਾਈਮ ਕਮੇਟੀ ਹੈ ਬਹੁਤ ਅੱਛਾ ਕੰਮ ਕਰ ਰਹੀ ਹੈ ਗੁਰਦੁਆਰਾ ਸਾਹਿਬ ਦੀ ਕਮੇਟੀ। ਉੱਥੇ ਇੱਕ ਦੋ ਲੀਡਰ ਹੈ, ਇੱਕ ਸਾਡੇ ਇੱਥੇ ਸੈਣੀ ਸਾਹਿਬ ਹੈ, ਪ੍ਰਧਾਨ ਹੈ, ਗੁਰਬਚਨ ਭਾਜੀ ਹੈ, ਉਹਨਾਂ ਨੇ ਹੋਰ ਸਾਰੀ ਜਿਹੜੀ ਟੀਮ ਉਹਨਾਂ ਨਾਲ ਲੱਗੀ ਹੈ, ਉਹਨਾਂ ਨੇ ਗੁਰਦੁਆਰਾ ਸਾਹਿਬ ਨੂੰ ਦਿਖਾਇਆ ਵੀ ਗੁਰਦੁਆਰਾ ਸਾਹਿਬ ਇਹਨੂੰ ਕਹਿੰਦੇ ਆ, ਠੀਕ ਹੈ।
ਜੀ ਮੇਰਾ ਆਖਰੀ ਸਵਾਲ ਤੁਹਾਨੂੰ, ਜ਼ੀਰਕਪੁਰ ਆਪਾਂ ਬੈਠੇ ਹਾਂ, ਤੁਸੀਂ ਜ਼ੀਰਕਪੁਰ ਸ਼ਹਿਰ ਦੇ ਰਹਿਣ ਵਾਲੇ ਹੋ, ਕੀ ਕਹਿਣਾ ਚਾਹੋਗੇ ਇੱਥੇ ਨਗਰ ਨਿਗਮ ਦੇ ਵਿੱਚ ਜਿਹੜੇ ਪ੍ਰਧਾਨ ਸਾਹਿਬ ਬੈਠੇ ਆ ਉਹ ਕਾਂਗਰਸੀ ਆ?
ਬਿਲਕੁਲ ਜੀ।
ਐਮਐਲਏ ਆਮ ਆਦਮੀ ਪਾਰਟੀ ਦੇ ਆ?
ਬਿਲਕੁਲ ਜੀ।
ਢਾਈ ਸਾਲ ਹੋ ਗਏ ਸਰਕਾਰ ਆਈ, ਕਹਿੰਦੀ ਸੀ ਬਦਲਾਅ ਲੈ ਕੇ ਆਵਾਂਗੇ। ਜ਼ੀਰਕਪੁਰ ਦਾ ਜਦ ਹਾਲਾਤ ਜੇ ਆਪਾਂ ਦੇਖੀਏ ਬਹੁਤ ਮਾੜੇ ਆ ਸੜਕਾਂ ਦੇ, ਆਪਾਂ ਗੱਲ ਕਰੀਏ ਮਤਲਬ ਇਹ ਜਿਹੜੀ ਜਿਹੜੀ ਡਿਵੈਲਪਮੈਂਟ ਹੈ ਇਹ ਕਿਉਂ ਨਹੀਂ ਹੋ ਪਾ ਰਹੀ? ਈਗੋ ਆ ਰਹੀ ਹੈ, ਕੀ ਹੋ ਰਿਹਾ, ਕੀ ਪ੍ਰੋਬਲਮ?
ਦੇਖੋ ਪਤਾ ਕੀ ਹੈ, ਜਿੱਥੇ ਓਪੋਜੀਸ਼ਨ ਹੋਏਗੀ ਨਾ, ਸਰਕਾਰ ਦੇ ਨਹੀਂ ਨੁਮਾਇੰਦੇ ਹੋਣਗੇ, ਤਦ ਤੱਕ ਕੰਮ ਨਹੀਂ ਹੁੰਦਾ, ਠੀਕ ਹੈ। ਪਰ ਮੈਂ ਦੇਖੋ ਜਿਹੜਾ ਬੰਦਾ ਸਹੀ ਕੰਮ ਕਰਦਾ ਉਹਨੂੰ ਸਹੀ ਵੀ ਕਹੂੰਗਾ। ਆਪਣੇ ਐਮਐਲਏ ਸਾਹਿਬ ਹੈ ਕੁਲਜੀਤ ਰੰਧਾਵਾ ਜੀ, ਉਹਨਾਂ ਨੇ ਵਧੀਆ ਕੰਮ ਇੱਥੇ ਸ਼ੁਰੂ ਕਰਾਏ, ਨੋ ਡਾਊਟ। ਉਹ ਜਿੰਨਾ ਕੁ ਉਹਨਾਂ ਕੋਲ ਜਾਂਦਾ ਉਹ ਕੰਮ ਕਰਦੇ ਜੀ, ਠੀਕ ਹੈ ਨਾ। ਉਹਦੇ ਖਿਚਾਓ ਹੈ ਲੋਕਾਂ, ਲੋਕਲ ਜ਼ਮੀਨੀ ਲੋਕਾਂ ਨਾਲ ਜੁੜੇ ਹੋਏ ਨਾਲ ਖਿਚਾਓ ਹੈ, ਚਾਹੇ ਉਹ ਪਾਰਟੀ ਨਾਲ ਲਾ ਦਿਓ ਵੈਸੇ ਲਾ ਲਓ, ਉਹ ਕੰਮ ਕਰਦੇ ਨੇ। ਜਿਹੜਾ ਵੀ ਕੋਈ ਬੰਦਾ ਉਹਨਾਂ ਕੋਲ ਚੱਲ ਜੇ ਉਹ ਕੰਮ ਕਰ ਦਿੰਦੇ ਆ ਉਹਨਾਂ ਨੂੰ। ਉਸੇ ਟਾਈਮ ਮੈਂ ਉਹਨਾਂ ਨੂੰ ਕਿਹਾ ਸੀਗਾ, ਮੈਂ ਆਪ ਰਿਕੁਐਸਟ ਮੈਂ ਕਿਹਾ ਪ੍ਰਧਾਨ ਜੀ, ਮੈਂ ਕਿਹਾ ਜੀ ਆਹ ਸਾਡਾ, ਮੈਂ ਕਿਹਾ ਰੋਡ ਚਾਲੂ ਕਰਵਾ ਦਿਓ, ਦੋ ਤਿੰਨ ਕੰਮ ਹੋਰ ਸੀਗੇ, ਉਹਨਾਂ ਨੇ ਮਿੰਟ ਲਾਇਆ, ਉਹਨਾਂ ਦੇ ਜਿੰਨੀ ਕੁ ਉਹਨਾਂ ਕੋਲ ਪਾਵਰ ਸੀਗੀ ਉਹਨਾਂ ਨੇ ਕੀਤੇ, ਪਰ ਸਿਰੇ ਨਹੀਂ ਚੜ੍ਹਦੇ ਪਏ। ਮਤਲਬ ਕੰਮ ਤਾਂ ਸ਼ੁਰੂ ਹੋਏ ਆ ਨੋ ਡਾਊਟ, ਪਰ ਅੱਗੇ ਚੜਾਉਣ ਵਾਸਤੇ ਫਿਰ ਉਹ ਆ ਜਾਂਦੀ ਹੈ ਨਾ ਵੀ ਖਿੱਚਾ ਤਾਣੀ ਆਪਸੀ, ਠੀਕ ਹੈ ਨਾ। ਮੈਂ ਇੱਥੇ ਮੇਰੀ ਵਾਈਫ ਪੰਦਰਾਂ ਨੰਬਰ ਵਾਰਡ ਦੀ ਐਮਸੀ ਹੈ ਜੀ, ਜਦੋਂ ਤੱਕ ਕੈਪਟਨ ਸਾਹਿਬ ਦੀ ਸਰਕਾਰ ਸੀਗੀ, ਠੀਕ ਹੈ ਜੀ, ਮੈਂ ਉਹਨਾਂ ਦੀ ਸਰਕਾਰ 'ਚ ਐਮਸੀ ਬਣਿਆ ਸੀਗਾ ਤੇ ਮੇਰਾ ਕੋਈ ਕੰਮ ਨਹੀਂ ਰੁਕਿਆ ਸੀਗਾ। ਦੋ ਹਜ਼ਾਰ ਬਾਈ ਤੇਈ ਦੇ ਵਿੱਚ ਕੈਪਟਨ ਸਾਹਿਬ ਨੂੰ ਉਤਾਰਿਆ ਜੀ, ਉਸ ਤੋਂ ਬਾਅਦ ਮੇਰੇ ਵਾਰਡ 'ਚ ਇੱਕ ਕੰਮ ਨਹੀਂ ਹੋਇਆ ਹੈਗਾ, ਇੱਕ ਸਿੰਗਲ ਕੰਮ ਨਹੀਂ ਹੋਇਆ ਜੀ। ਉਹ ਇਸ ਕਰਕੇ ਵੀ ਇਹ ਮਹਾਰਾਣੀ ਦਾ ਬੰਦਾ ਹੈ, ਠੀਕ ਹੈ ਜੀ, ਵੀ ਇਸ ਕਰਕੇ ਇਹ ਇਹ ਇਹੀ ਚੀਜ਼ ਤਾਂ ਇਹਨਾਂ ਨੂੰ ਖਤਮ ਕਰਨੀ ਚਾਹੀਦੀ। ਤੁਹਾਨੂੰ ਪਤਾ ਵੀ ਪੰਜਾਬ ਦੀ ਸਭ ਤੋਂ ਨੰਬਰ ਇੱਕ ਕਮੇਟੀ ਹੈ ਸਾਡੀ ਜ਼ੀਰਕਪੁਰ ਦੀ, ਸਭ ਤੋਂ ਜ਼ਿਆਦਾ ਪੈਸਾ ਇਹਦੇ ਕੋਲ। ਇਹਨਾਂ ਨੇ ਜਿਹੜੀ ਡਿਵੈਲਪਮੈਂਟ ਕੀਤੀ ਸੀ ਨਾ ਜ਼ੀਰਕਪੁਰ ਦੀ ਪੁਰਾਣੇ ਸਮਿਆਂ 'ਚ, ਉਹ ਕੀਤੀ ਸੀਗੀ ਇੱਕ ਲੱਖ ਬੰਦੇ ਦੀ ਪੋਪੂਲੇਸ਼ਨ ਲਈ। ਇੱਥੇ ਇਸ ਟਾਈਮ ਬੰਦਾ ਚਾਰ ਲੱਖ ਤੋਂ ਉੱਪਰ, ਉਹ ਸੀਵਰੇਜ ਦੀ ਪਾਣੀ ਦੀ ਦਿੱਕਤਾਂ ਤਾਂ ਆਣੀਆਂ ਹੀ ਹੈ ਜੀ, ਠੀਕ ਹੈ। ਇਹਨਾਂ ਨੂੰ ਚਾਹੀਦਾ ਹੈ ਵੀ ਸੌ ਕਰੋੜ ਤੋਂ ਉੱਪਰ ਇਹਨਾਂ ਕੋਲ ਰੁਪਈਆ ਪਿਆ, ਵੀ ਤੁਸੀਂ ਚੰਡੀਗੜ੍ਹ ਵਾਲੀ ਸੀਵਰੇਜ ਇੱਕ ਵਾਰ ਪੱਟ ਕੇ ਸਾਰਾ ਜ਼ੀਰਕਪੁਰ ਦਾ ਗੰਦ ਕੱਢੋ ਬਾਹਰ, ਕਿਉਂ ਨਹੀਂ ਕੱਢਦੇ ਹੈਗੇ?
ਜਾਂ ਤਾਂ ਪੈਸਾ ਨਾ ਹੋਵੇ ਕਮੇਟੀ ਕੋਲ, ਤੁਸੀਂ ਇੱਕ ਦੋ ਟੈਂਡਰ ਕਰੋ, ਇੱਕ ਵਾਰ ਕੱਢ ਕੇ ਸਾਰਾ ਸੀਵਰੇਜ ਸੂਵਰੇਜ ਮਾਰੋ ਪਰੇ, ਨਵਾਂ ਪਾ ਦਿਓ ਇੱਕ ਵਾਰ, ਲੋਕਾਂ ਨੂੰ ਤਾਂ ਸਹੂਲਤ ਮਿਲੇ ਪੰਜਾਬ ਜ਼ੀਰਕਪੁਰ ਚ ਰਹਿਣ ਵਾਲੇ ਲੋਕਾਂ ਨੂੰ, ਠੀਕ ਹੈ ਨਾ? ਨਿਕਾਸੀ ਹੋਏਗੀ ਤਾਂ ਹੀ ਕੁਝ ਹੋਏਗਾ।
ਠੀਕ ਹੈ, ਸੋ ਬਹੁਤ ਬਹੁਤ ਧੰਨਵਾਦ। ਇਹ ਸਨ ਸਾਡੇ ਨਾਲ ਰੋਹਿਤ ਸ਼ਰਮਾ ਜੀ, ਜਿਹੜੇ BJP ਜਿਹਨਾਂ ਰੀਸੈਂਟ ਜੁਆਇਨ ਕੀਤੀ ਹੈ। ਜ਼ੀਰਕਪੁਰ ਅਸੀਂ ਬੈਠੇ ਸੀ, ਕੁਝ ਵਿਚਾਰ ਸਾਂਝੇ ਕੀਤੇ, ਬਹੁਤ ਅੱਛੇ ਵਿਚਾਰ ਲੱਗੇ ਇਹਨਾਂ ਦੇ। ਬਹੁਤ ਬਹੁਤ ਧੰਨਵਾਦ ਰੋਹਿਤ ਜੀ ਤੁਹਾਡਾ।
ਜੈ ਸ਼੍ਰੀ।